ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ ਬਾਈ, ਠੀਕ ਠਾਕ ਹੋ? ਲੈ ਵੀ ਮਿੱਤਰੋ, ਜਿਹੜੀ ਅੱਜ ਤੁਹਾਡੀ ਮੁਲਾਕਾਤ ਕਰਾਉਣ ਲੱਗਿਆ ਨਾ, ਇਹ ਪੁਰਾਣੇ ਬਾਬੇ ਧੰਨੇ ਹੋਣੀ, ਬਾਬਾ ਰਾਜਨ ਹੋਣਾ ਤੋਂ ਲੈ ਕੇ ਜਿੰਨੇ ਵੀ ਪੁਰਾਣੇ ਹੋਏ ਨੇ, ਜਗਮੀਤ ਨਿਹੰਗਾਂ ਵਰਗੇ, ਆਪਣੇ ਕਹਿੰਦੇ ਵੀ ਕਬੂਤਰਬਾਜੀ ਦੇ ਵੱਡੇ ਥੰਮ ਹੋਏ ਨੇ। ਲਖਵੀਰ, ਮਾੜੀ ਜਿਹੀ ਝਾਤੀ ਮਰਵਾ ਦੇ ਪਹਿਲਾਂ ਆਹ ਘਰ ਤੇ, ਜਿੰਨੇ ਵੀ ਅਠਾਸੀ ਦੇ ਜਿਹੜੇ ਫਲੱਡ ਆਏ ਨੇ, ਪੁਰਾਣੀਆਂ ਬਾਜ਼ੀਆਂ ਸਟਾਰਟ ਹੋਏ ਨੇ।
ਰੋਟੀ ਟੁੱਕ ਦਾ ਪ੍ਰਬੰਧ ਇਹੀ ਕਰ ਇਹੀ ਕਰਦੇ ਹੁੰਦੇ, ਇਹੀ ਖਵਾਉਂਦੇ ਹੁੰਦੇ।
ਹਾਂ, ਆਹ ਘਰੇ ਸਾਰੇ ਸੁਪਰਸਟਾਰ ਜਿੱਡੇ ਵੀ ਆ ਘਰੇ ਸਾਰੇ ਸੁਪਰਸਟਾਰ ਆ ਘਰੇ ਆ ਕੇ ਬਾਜ਼ੀਆਂ ਬਾਈ
ਆਹ ਨਿੰਮ ਥੱਲੇ ਸਾਰੇ ਹੀ ਪਏ ਨੇ ਯਾਰ, ਜਿਹੜੀ ਆ ਨਿੰਮ ਦੀ ਵੀਡੀਓ ਬਣ ਰਹੀ ਆ, ਸਾਰੇ ਇਹਦੇ ਥੱਲੇ ਹੀ ਪਏ ਨੇ।
ਇਹ ਥੱਲੇ ਟਿਕਦੀ ਇੱਧਰਲੇ ਪਾਸਾ।
ਛੱਡਦੇ ਰਹੇ ਨੇ। ਲੈ ਹੁਣ ਆਪਾਂ ਗੱਲ ਕਰਾਉਣੇ ਵੀ ਕਿਹੜੇ ਕਿਹੜੇ ਖਿਡਾਰੀ ਇੱਥੇ ਪਹੁੰਚੇ ਨੇ ਤੇ ਕਦੋਂ ਕਦੋਂ ਆਉਂਦੇ ਰਹੇ ਨੇ, ਕਿੰਨਾ ਮੁੱਢ ਹੁੰਦਾ ਸੀ, ਆਪਾਂ ਉਹ ਗੱਲ ਕਰਦੇ ਹਾਂ। ਅੱਜ ਆਪਾਂ ਪਹੁੰਚੇ ਸਾਪੇ ਪਿੰਡ ਦੇ ਵਿੱਚ ਬਾਬਾ ਛੋਟਾ ਜੀ ਕੋਲੇ। ਬਾਪੂ, ਕਿਹੜੇ ਕਿਹੜੇ ਖਿਡਾਰੀ ਆਏ ਨੇ ਇੱਥੇ?
ਸਾਡੀ ਆਲੀ ਇੱਕ ਆ ਸ਼ਾਮਾ ਆਇਆ।
ਕਿਹੜਾ ਜੀ?
ਆਲੀ ਕਿਆਂ ਦਾ ਸੀ।
ਆਲੀ ਕਹਿੰਦਾ ਸ਼ਾਮਾ।
ਸ਼ਾਮਾ, ਹਾਂ ਬੜਾ।
ਹਾਂਜੀ।
ਉਹ ਕਹਿੰਦਾ ਮੈਂ ਮਾੜਾ ਕਬੂਤਰ ਛੱਡਿਆ ਇੱਥੇ, ਹੁਣ ਪਤਾ ਲੱਗੂ ਤੁਹਾਨੂੰ।
ਹਾਂ
ਤਿੰਨ ਵਜੇ ਕਬੂਤਰ ਵਾਹਣ ਚ ਡਿੱਗਿਆ ਹੋਇਆ, ਤਿੰਨ ਵਜੇ ਉਹ ਹਰ ਗਿਆ।
ਹਾਂ ਹਾਂ ਹਾਂ
ਨਹੀਂ ਜੈਰੂ ਬਾਜੀਗਰ ਰਾਏਕੋਟ ਵਾਲਾ।
ਜਰੂ ਰਾਏਕੋਟ ਵਾਲਾ। ਹਾਂ।
ਇੱਕ ਮ- ਰੂੜਾ।
ਰੂੜਾ ਰਾਏਕੋਟ ਵਾਲੇ ਬਜ਼ੁਰਗ।
ਹਾਂ, ਧੰਨਾ।
ਹੂੰ। ਤੇ ਨਾਮਰਾਜ ਜੀ।
ਸ਼ਾਮ ਸ਼ਾਮ ਉਹ ਲੰਬੜਦਾਰ ਕਿੱਥੇ
ਕੰਗਣਾ
ਹੈ? ਲੰਬੜਦਾਰ ਕਬੂਤਰ ਦਾ ਮਗਰੋਂ ਉਹਨਾਂ ਨੇ ਫੜ ਲਿਆ ਸੀ, ਫੇਰ ਛੱਡਿਆ ਨਵੇਂ ਪਿੰਡ ਛੱਡਿਆ ਦੁਬਾਰੇ।
ਅੱਛਾ, ਪੂਲੀ ਵਾਲੇ
ਆ ਪੂਰੀ ਪੂਲੀ ਵਾਲਾ ਸ਼ਾਮ ਆਇਆ ਸੀ ਭਾਈ ਸਰਪੰਚ
ਸਰਪੰਚ।
ਸਰਪੰਚ ਪੂਲੀ।
ਹਾਂ,
ਪੂਲੀ, ਹਾਂ।
ਅਤੇ ਰਾਜਨ ਵਰਗੇ ਵੀ ਆਏ ਨੇ।
ਹਾਂ। ਰਾਜ ਰਾਣੀ ਮੈਨੂੰ ਇੰਨਾ ਪਤਾ ਯਾਦ ਨਹੀਂ ਮੇਰੇ ਰਹਿੰਦੇ ਵੱਡੇ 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 ਮੇਰੇ ਵੱਡੇ ਭਾਈ ਦਾ ਯਾਦ ਤੇ ਸਾਰੇ ਉਹਦੇ ਕੋਲ ਹੱਥ ਨੇ ਆ ਜਾਂਦੇ ਗੇ ਗੇਲ ਤਾਜਪੁਰੀਆ,
ਹਾਂ। ਨਹੀਂ ਨਹੀਂ। ਹੂੰ ਹੂੰ।
ਉਹ ਵੀ ਆਉਂਦਾ ਰਿਹਾ ਪੂਰਾ ਮੁੱਢ ਤੋਂ।
ਅੱਛਾ, ਜਦੋਂ ਬਾਪੂ ਉਦੋਂ ਬਾਜ਼ੀਆਂ ਕਰਾਉਂਦੇ ਹੁੰਦੇ ਸੀ, ਉਦੋਂ ਕਿੰਨਾ ਮੁੱਢ ਹੁੰਦਾ ਸੀ?
ਮੁੱਢ ਹੁੰਦਾ ਉਦੋਂ ਤਾਂ ਚਾਰ ਸੌ ਦੋ ਸੌ।
ਹਾਂ, ਦੋ ਸੌ ਤੋਂ ਸ਼ੁਰੂ ਹੋ ਜਾਂਦਾ ਸੀ।
ਹਾਂ ਹਾਂ
ਦੋ ਸੌ ਵੀ ਹੋ ਜਾਂਦਾ ਸੀ, ਡੇਢ ਸੌ, ਢਾਈ ਸੌ, ਤਿੰਨ ਸੌ, ਚਾਰ ਸੌ ਦੇ ਵਿੱਚ ਹੁੰਦਾ ਸੀ।
ਬਾਈ ਤੋਂ ਵੱਧ ਨਹੀਂ ਸੀ ਹੁੰਦਾ।
ਉਦੋਂ ਬਾਜ਼ੀਆਂ ਕਿੰਨੇ ਕੁ ਵਜੇ ਨਿਬੜਦੀਆਂ ਸੀ?
ਬਾਈ ਉਹਦਾ ਭਾਈ ਭਾਈ ਦੋ ਢਾਈ ਵਜੇ ਨਿਬੜ ਜਾਂਦੀ ਸੀ ਬਾਜੀ।
ਦੋ ਢਾਈ ਵਜੇ ਨੂੰ।
ਹਾਂ।
ਅੱਛਾ, ਆਹ ਘਰ ਦੇ ਵਿੱਚ ਧੰਨੇ ਬਾਬੇ ਹੁਣਾਂ ਨੇ ਆ ਕੇ ਬਾਜ਼ੀਆਂ ਛੱਡੀਆਂ ਨੇ।
ਇੱਥੇ ਛੱਡ- ਅੱਗੇ ਇੱਥੇ ਮੰਜੇ ਇੱਥੇ ਹੁੰਦੇ, ਇੱਥੇ ਆਉਂਦੇ ਇੱਥੇ ਤੇ ਸਭ, ਕੋਈ ਕਿਤੇ ਕੋਈ ਜਾਂਦਾ ਨਹੀਂ ਸੀ।
ਹੂੰ। ਅੱਛਾ।
ਰੋਟੀ ਟੁੱਕ ਦਾ ਪ੍ਰਬੰਧ ਇਹੀ ਖਵਾਉਂਦੇ ਹੁੰਦੇ ਰੋਟੀ ਟੁੱਕ।
ਹਾਂ,
ਹੂੰ। ਕਿਸੇ ਦੇ ਰੋਟੀ ਟੁੱਕ ਨੂੰ ਨਹੀਂ ਕਿਹਾ ਵੀ ਰੋਟੀ ਲਾਹੋ ਰੋਟੀ ਦਾ ਹੋਵੇ ਨਾ ਨਾ ਉਦੋਂ ਜਮਾ ਨਹੀਂ ਜੀ ਕਰਦਿਆ, ਕੋਈ ਬੈਠਾ ਜਮਾ ਪੈਸਾ ਨਹੀਂ ਇਕੱਠਿਆ ਕਿਸੇ ਤੋਂ।
ਕੋਈ ਰੋਟੀ ਟੁੱਕ ਦਾ ਪੈਸਾ ਨਹੀਂ ਕੱਟਦੇ ਸੀ ਆਪਾਂ ਤੋਂ। ਹੂੰ। ਕਿੰਨੇ ਕੁ ਕਬੂਤਰ ਹੁੰਦੇ ਸੀ ਉਦੋਂ?
ਕਬੂਤਰ ਹੁੰਦੇ ਜਾਂ ਕਦੇ ਦਸ ਕਦੇ ਬਾਰਾਂ।
ਹੂੰ। ਲੈ ਵੀ ਮਿੱਤਰੋ, ਉਦੋਂ ਬਾਰਾਂ ਤੋਂ ਪੰਦਰਾਂ ਕਬੂਤਰ ਹੁੰਦੇ ਸੀ।
ਅਖੀਰਲੇ ਅਖੀਰਲੇ
ਇਹ ਕਦੋਂ ਦੀਆਂ ਗੱਲਾਂ ਨੇ? ਇਹ ਕਿੰਨੇ ਕੁ ਸਾਲ ਦੀ ਗੱਲ ਆ? ਜ਼ਿਆਦਾ ਕੁਛ ਅੱਜ ਤੋਂ ਕਿੰਨੇ ਕੁ ਸਾਲ ਪਹਿਲਾਂ ਦੀਆਂ ਗੱਲਾਂ ਨੇ?
ਮੈਂ ਕਹਿੰਦਾ ਦਸ ਸਾਲ ਹੋ ਗਏ ਹੁਣ।
ਨਹੀਂ ਬਾਬਾ, ਇਹ ਤਾਂ ਅਠਾਸੀ ਠੂਸੀ ਦੇ ਖੱਬੇ ਸੱਜੇ ਦੀਆਂ ਗੱਲਾਂ ਨੇ। ਜਦੋਂ ਹੜ੍ਹ ਆਇਆ ਗਾ
ਹਾਂ ਉਹ ਹਾਂ ਮੇਰੇ ਤਾਂ
ਉਦੋਂ ਦੇ ਖੱਬੇ ਸੱਜੇ ਦੀਆਂ ਗੱਲਾਂ ਦੱਸਦਾ ਤੂੰ।
ਹੜ ਹੜ ਵੇਲੇ ਦੀਆਂ ਗੱਲਾਂ ਨੇ ਜੀ ਇਹ।
ਇਹ ਹੜ੍ਹ ਦੇ ਖੱਬੇ ਸੱਜੇ ਦੀਆਂ।
ਉਹ ਉਹ ਗੱਲਾਂ ਨੂੰ ਤਾਂ ਬਾਪੂ ਜੀ ਟਾਈਮ ਹੋ ਗਿਆ ਬਹੁਤ ਜ਼ਿਆਦਾ।
ਬਾਬਾ ਬਾਹਲਾ ਟਾਈਮ ਹੋ ਗਿਆ ਬਾਬਾ।
ਉਦੋਂ ਉਹ ਟਾਈਮ ਬਹੁਤ ਜ਼ਿਆਦਾ ਹੋ ਗਿਆ, ਉਹ ਘੱਟੋ ਘੱਟ ਨਾ ਬੜਾ ਪੈਂਤੀ ਚਾਲੀ ਸਾਲਾਂ ਦੀਆਂ ਗੱਲਾਂ ਆ ਜਾਂਦੀਆਂ ਨੇ, ਤੀਹ ਪੈਂਤੀ ਦੀਆਂ।
ਇੱਕ ਨ- ਇੱਕ ਨਾ ਇੱਕ ਨਾਜਰ ਹੁੰਦਾ ਰਾਏਕੋਟ ਦਾ,
ਇੱਕ ਨਾਜਰ ਰਾਏਕੋਟ ਦਾ।
ਬੁੜਾ ਜਿਹਾ ਬੁੜਾ ਜਿਹਾ, ਇੱਕ ਉਹ ਆਉਂਦਾ ਹੁੰਦਾ, ਉਹ ਵੀ ਛੱਡਦਾ ਸੀ।
ਹੂੰ
ਇੱਕ ਤੂੰ ਬਾਬਾ ਭੁੱਲ ਗਿਆ ਉਹ ਸਾਦੀ ਤੇ ਮੇਲਾ ਰਾਏਕੋਟੋਂ।
ਹਾਂ, ਰਾਏਕੋਟੋਂ ਮੇਲਾ, ਹਾਂ ਮੇਲਾ ਪੱਕਾ ਹੀ ਸੀ,
ਹੂੰ।
ਹੂੰ
ਉਹ ਤਾਂ ਪੱਕਾ ਹੀ ਹੁੰਦਾ, ਉਹ ਤਾਂ ਹੱਥ ਨਹੀਂ ਆ ਜਾਂਦੇ ਤੇ
ਅੱਛਾ, ਜਦੋਂ ਉਦੋਂ ਬਾਜ਼ੀਆਂ ਛੱਡਣ ਆਉਂਦੇ ਹੁੰਦੇ ਸੀ, ਉਦੋਂ ਕਾਹਤੇ ਆਉਂਦੇ ਹੁੰਦੇ ਸੀ ਫਿਰ ਉਹ?
ਸਾਈਕਲਾਂ ਤੇ।
ਸਾਈਕਲਾਂ ਤੇ ਜਾਂ ਬੱਸਾਂ ਤੇ?
ਹਾਂ, ਜਾਂ ਬੱਸਾਂ ਤੇ ਪਾਈ ਜਾਂ ਸਾਈਕਲਾਂ ਤੇ।
ਹਾਂ, ਇਹ ਇੱਕ ਦਿਨ ਪਹਿਲਾਂ ਆਉਂਦੇ ਸੀ।
ਸਾਡੇ ਇੱਥੇ ਆਪਣੇ ਜਿਹੜੇ ਨੇੜੇ ਦੇ ਜਾਤ ਤੇ ਉਹ ਹੱਥ ਨਹੀਂ ਆ ਜਾਂਦੇ ਤੇ।
ਹਾਂ, ਅੱਛਾ, ਜਿਵੇਂ ਬਾਬੇ ਧੰਨੇ ਹੁਣੀ ਬਾਜੀ ਵਾਲੇ ਦਿਨ ਹੀ ਆਉਂਦੇ ਹੁੰਦੇ ਸੀ
ਹੂੰ। ਉਹ ਤੜਕੇ ਉਹ ਤਾਂ ਧੰਨਾ ਇੱਥੇ ਵਿਆਹ ਹੋਇਆ,
ਚਹਾਣ ਕੇ।
ਸੁਹਾਨ ਖਾਂ ਸੁਹਾਨ ਕੀ ਵਿਆਹ ਸੀ, ਉੱਥੇ ਆ ਜਾਂਦਾ ਸੀ, ਤੜਕੇ ਇੱਥੇ ਆ ਜਾਂਦੇ ਸੀ।
ਹੂੰ ਆਪਾਂ ਬਈ ਇੰਟਰਵਿਊ ਕਰੀ ਸੀ ਘਕਣੇ ਦੀ ਜੀ, ਉਹ ਚ ਆਪਾਂ ਮਿਲਾਇਆ ਸੀ ਬਾਈ ਬਜ਼ੁਰਗਾਂ ਨੂੰ ਮਿਲਾਇਆ ਸੀ।
ਉਹ ਕਾ- ਕਾਲੇ ਕਿਆਂ ਵਾਲੇ ਆਉਂਦੇ ਹੁੰਦੇ ਭਾਈ, ਮੈਂ ਉਹਨਾਂ ਦਾ ਨਾਂ ਨਹੀਂ ਜਾਣਦਾ।
ਕਾਲੇ ਕਿਆਂ ਤੋਂ?
ਕਾਲੇ ਕਿਆਂ ਤੋਂ ਆਉਂਦੇ ਹੁੰਦੇ ਕਬੂਤਰ ਲੈ ਕੇ।
ਹੂੰ
ਕਾਲੇ ਕਿਆਂ ਦਾ ਕਬੂਤਰ ਉਹਨੇ ਛੱਡਿਆ, ਇੱਕ ਘੰਟਾ ਨਹੀਂ ਉੱਡਿਆ, ਅੱਧੇ ਘੰਟੇ 'ਚ ਨਿਕਲ ਗਿਆ, ਭੱਜ ਗਿਆ, ਭੱਜ ਗਿਆ।
ਹਾਂ, ਭੱਜ ਗਿਆ। ਹਾਂ
ਵੀ ਮੈਂ ਉਹ ਮੰਨਦਾ ਵੀ ਕਬੂਤਰ ਵੀਹਾਂ ਮਿੰਟਾਂ 'ਚ ਲਾ ਕੇ ਇੱਥੇ ਲੈ ਆਏ ਕੋਲਡੋਂ।
ਹਾਂ, ਅੱਛਾ, ਉਹੀ ਕਬੂਤਰ ਵੀਹ ਮਿੰਟ ਚਲਾ ਕੇ ਦੁਬਾਰੇ ਲਿਆਏ।
ਦੁਬਾਰੇ ਫੇਰ ਆ ਗਿਆ, ਕਹਿੰਦੇ ਫਿਰ ਛੱਡ ਦਿੰਦੇ ਅਸੀਂ ਮੋ- ਪੈਸੇ ਹੋਰ ਲਾ ਕੇ, ਫਿਰ ਛਡਾਇਆ ਨਹੀਂ ਕਿਸੇ ਨੇ।
ਹਾਂ ਹਾਂ, ਵੀ ਦੁਬਾਰੇ ਐਂਟਰੀ ਭਰ ਦਿੰਦੇ ਆ, ਪੈਸੇ ਭਰ ਦਿੰਦੇ ਆ ਵੀ ਛਡਾ ਲਓ।
ਹੂੰ, ਹਾਂ ਹਾਂ ਭਰ ਦਿੰਦੇ ਅਸੀਂ, ਅੱਛਾ।
ਹੂੰ
ਧੰਨਾ ਕਹਿੰਦਾ ਮੈਨੂੰ ਦੇ ਦਿਓ ਕਬੂਤਰ।
ਹੂੰ
ਉਹ ਕਹਿੰਦੇ ਅਸੀਂ ਕੇਰਾਂ ਤਾਂ ਇਹਦਾ ਝੁੱਟ ਦੇਖਣੀ ਆ, ਵੀ ਫੇਰ ਅਸੀਂ।
ਅੱਛਾ, ਧੰਨਾ ਬਾਬਾ ਕਹਿੰਦਾ ਵੀ ਕਬੂਤਰ ਮੈਨੂੰ ਦੇ ਦਿਓ ਤੁਸੀਂ।
ਹਾਂ ਹਾਂ ਵੀ ਐ ਕਬੂਤਰ ਬਹੁਤ ਕਬੂਤਰ ਛੁੱਟੇ ਤੇ ਕਬੂਤਰ ਮੇਰੇ ਕੋਲ ਯਾਦ ਨਹੀਂ ਹੈਗਾ।
ਅੱਛਾ, ਹਾਂ
ਮੈਂ ਕਬੂਤਰ ਤਾਂ ਵਾਲੇ ਬਹੁਤ ਆਉਂਦੇ ਹੁੰਦੇ।
ਹਾਂ, ਉਮਰ ਦੇ ਹਿਸਾਬ ਨਾਲ ਬਈ ਥੋੜੀ ਜਿਹੀ ਯਾਦਾਸ਼ਤ ਤੁਹਾਨੂੰ ਪਤਾ ਹੀ ਹੈ ਹਨਾ ਹੋ ਜਾਂਦੀ ਹੈਗੀ।
ਹੂੰ।
ਇੱਕ ਬਾਬੇ ਨੂੰ ਥੋੜਾ ਜਿਹਾ ਉੱਚਾ ਸੁਣਦਾ ਗਾ, ਉਹਦੇ ਕਰਕੇ ਪ੍ਰੋਬਲਮ ਆ ਵੀ ਸਾਰੇ ਖਿਡਾਰੀਆਂ ਨਾਲ ਪਿਆਰ ਰਿਹਾਗਾ। ਕਬੂਤਰ ਬਾਬੇ ਦੇ ਅੱਜ ਵੀ ਰੱਖੇ ਨੇ ਸ਼ੌਂਕ ਲਈ।
ਹੂੰ।
ਪੰਦਰਾਂ ਸਾਲ ਬਾਜੀ ਕਰਾਈ ਆ, ਕੋਈ ਖਰਚਾ ਨਹੀਂ ਕੱਟਿਆ। ਆ ਬਾਈ ਕਰਮਜੀਤ ਨਹੀਂ ਬੈਠੇ ਨੇ, ਇਹ ਉਦੋਂ ਛੋਟੇ ਹੁੰਦੇ ਸੀ ਦੱਸਦੇ ਸੀ।
ਕੋ- ਕੋਈ ਆਪਣਾ ਕੋ- ਕੋਈ ਪੈਸਾ ਨਹੀਂ ਕੱਟਿਆ ਜਮਾ ਕਿਸੇ ਦਾ।
ਹੂੰ ਅੱਛਾ, ਧੰਨੇ ਬਾਬ।
ਆ ਬੈਠੇ ਨੇ ਕੋਲੇ ਹੀ ਰੋਟੀ ਟੁੱਕ ਖਵਾਉਂਦੇ ਹੁੰਦੇ, ਕਿਸੇ ਦਾ ਪੈਸਾ ਨਹੀਂ ਕੱਟਿਆ ਉਹਨਾਂ ਅਸੀਂ ਨਹੀਂ ਕੱਟਿਆ।
ਹੂੰ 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 ਅੱਛਾ, ਤੇ ਬਾਬਾ ਉਦੋਂ ਜਦੋਂ ਬਾਬਾ ਧੰਨੇ ਹੁਣਾਂ ਕੋਲੇ ਫਿਰ ਬਹਿ ਕੇ ਗੱਲਾਂ ਬਾਤਾਂ ਕਰਦੇ ਸੀ ਉਹ?
ਇੱਥੇ ਮੰਜੇ ਇੱਥੇ ਡਾਹੇ ਹੁੰਦੇ ਨੇ, ਡਾਣਾ ਟੁੱਟ ਗਿਆ, ਐਡੇ ਇਹੋ ਜਿਹਾ ਮੋਟਾ ਉਹ ਡਾਣਾ ਸੀ, ਉਹ ਟੁੱਟ ਗਿਆ, ਇੱਥੇ ਮੰਜੇ ਡਾਹ ਲੈਣੇ।
ਹੂੰ
ਉਹ ਕਹਿਣਾ ਵੀ ਇਹੋ ਜਿਹਾ ਤਾਂ ਆਰਾਮ ਹੀ ਨਹੀਂ ਕਿਤੇ ਹੈਗਾ, ਪੈ ਬੈਠ ਬੈਠਾ।
ਉਦੋਂ ਸੁਨੇਹੇ ਕਿਵੇਂ ਲੱਗਦੇ ਸੀ ਬਾਜੀ? ਹੁਣ ਤਾਂ ਫੋਨਾਂ ਤੇ ਫੋਨ ਕਰ ਦਿੰਦੇ ਨੇ, ਪੋਸਟਰ ਬਣ ਜਾਂਦੇ ਨੇ, ਉਦੋਂ ਕਿਵੇਂ ਪਤਾ ਲੱਗਦਾ ਸੀ ਵੀ ਬਾਜੀ ਆ?
ਉਦੋਂ ਹੌਲੀ ਹੌਲੀ ਪਤਾ ਲੱਗ ਜਾਂਦਾ ਸੀ ਸਾਰਿਆਂ ਨੂੰ।
ਪੱਕੀ ਹੋਈ ਸੀ,
ਪੱਕੀ ਤਰੀਕ ਹੁੰਦੀ ਸੀ ਉਦੋਂ
ਹਾਂ ਹਾਂ, ਪੱਕੀ ਤਰੀਕ ਸੀ ਪੰਦਰਾਂ ਜੇਠ।
ਪੱਕੀ ਤਰੀਕ ਦੀ ਬਾਬਾ ਉਦੋਂ ਹਨਾ। ਹਾਂ,
ਪੰਦਰਾਂ ਜੇਠ ਦੀ।
ਹਾਂ, ਪੰਦਰਾਂ ਜੇਠ ਦੀ।
ਅੱਛਾ, ਵੀ ਉਦੋਂ ਟਾਮੀਆਂ ਬਾਜ਼ੀਆਂ ਹੁੰਦੀਆਂ ਸੀ, ਤਰੀਕਾਂ ਪੱਕੀਆਂ ਹੁੰਦੀਆਂ ਸੀ।
ਉਦੋਂ ਉਹ ਗੱਲ ਪੱਕੀ ਹੈ ਜੀ, ਚਿਰ ਹੋ ਗਿਆ। ਉਦੋਂ ਤਾਂ ਪਿੜ ਪਿੜ ਪਏ ਹੁੰਦੇ ਬਾਜਿਆਂ ਦੇ, ਤਾਂ ਅੱਧੇ ਹਾੜ ਕੱਢਦੇ ਹੁੰਦੇ ਉਦੋਂ, ਦਾਣੇ ਗਾਹੁੰਦੇ ਗੁੰਦੇ ਹੁੰਦੇ ਜਾਂ ਟੋਕੇ ਟਾਕੇ ਵੱਢਦੇ ਹੁੰਦੇ।
ਹੂੰ।
ਉਦੋਂ ਪੰਦਰਾਂ ਜੇਠ ਤੋਂ ਬਾਅਦ ਤਾਂ ਪਿੜ ਰਹਿੰਦੇ ਹੁੰਦੇ।
ਅੱਛਾ।
ਹੂੰ ਫਿਰ ਮੈਨੂੰ ਉਹ ਪਤਾ ਵੀ ਪਿੜਾ ਪਿੜਾ ਚ ਸਾਡੇ ਕੋਲੇ ਕੱਢਦਿਆਂ ਕੋਲੇ ਲਿਹਾਜ਼ ਵਾਲੇ ਬੰਦੇ ਆ ਜਾ ਰਹਿੰਦੇ ਤੇ ਉੱਥੇ ਹੀ ਪਿੰਜਰੇ ਟੰਗ ਦੇਣੇ।
ਹੂੰ। ਅੱਛਾ।
ਹੱਥ ਨੇ ਘਰੇ ਆ ਜਾਣਾ।
ਹਾਂ
ਉਦੋਂ ਦਾਰੂ ਆਮ ਕੱਢਦੇ ਹੁੰਦੇ ਲੋਕ, ਹੱਥ ਨੇ ਘੁੱਟ ਘੁੱਟ ਪੀ ਲੈਣੀ ਉਹਨਾਂ ਨੇ।
ਹਾਂ ਹਾਂ। ਅੱਛਾ, ਫਿਰ ਜਿਹੜਾ ਬ- ਜਿੱਤ ਜਾਂਦੇ ਸੀ ਫਿਰ ਉਹ ਸ਼ਾਮ ਨੂੰ ਮੁੜ ਜਾਂਦੇ ਸੀ ਜਾਂ ਰਹਿ ਵੀ ਪੈਂਦੇ ਸੀ?
ਮੁੜ ਫਿਰ ਮੁੜ ਪੈਂਦੇ ਸੀ।
ਅੱਛਾ, ਉਹ ਜਾ ਕੇ ਫਿਰ ਆਪਦੇ ਸਹੁਰੇ ਰਹਿ ਪੈਂਦੇ ਸੀ ਧੰਨਾ ਬਾਬਾ।
ਹੂੰ ਧੰਨਾ ਤਾਂ ਸਹੁਰੀ ਰਹਿ ਪੈਂਦਾ।
ਹੂੰ।
ਬਾਜੀ ਟਾਈਮ ਨਾਲ ਨਿਬੜ ਜਾਂਦੀ ਸੀ ਉਦੋਂ, ਭੈਣ ਜਾਣੀ ਗਰਮੀ
ਬਾਜੀ ਟਾਈਮ ਨਾਲ ਨਿਬੜਦੀ ਸੀ। ਉਦੋਂ ਗਰਮੀ ਵੱਧ ਹੁੰਦੀ ਸੀ,
ਬਾਹਲੀ ਗਰਮੀ ਸੀ ਉਦੋਂ,
ਹੁਣ ਨਾਲੋਂ ਗਰਮੀ ਵੱਧ ਹੁੰਦੀ ਸੀ।
ਵੱਧ ਵੱਧ ਗਰਮੀ ਸੀ ਉਦੋਂ, ਖੜਿਆ ਨਹੀਂ ਜਾਂਦਾ, ਲੋ ਵਗਦੀ ਹੁੰਦੀ।
ਹੂੰ ਹੂੰ। ਹਾਂ। ਅੱਛਾ ਹੋ
ਹੁਣ ਤਾਂ ਹੁਣ ਤਾਂ ਪਾਣੀ ਦਾ ਸਾਧਨ ਬਾਹਲਾ ਹੋ ਗਿਆ ਮੋਟਰਾਂ ਦਾ, ਹੁਣ ਨਰਮੈਸ਼ ਹੋ ਗਈ।
ਹੂੰ ਹੂੰ।
ਉਦੋਂ ਪਾਣੀ ਨਹੀਂ ਸੀ, ਮੋਟਰਾਂ ਹੈਗੀਆਂ ਕਿਤੇ।
ਅੱਛਾ, ਜਦੋਂ ਤੋਂ ਕਬੂਤਰ ਨੂੰ ਪਾਣੀ ਦਿੰਦੇ ਹੁੰਦੇ ਸੀ ਫਿਰ ਉਹ ਕਿਵੇਂ ਦਿੰਦੇ, ਨਲਕੀ ਨਾਲ ਕਹਿੰਦੇ ਸਿਰੰਜ ਸਿਰੰਜ?
ਨਲਕੀ ਨਾਲ, ਨਲਕੀ ਨਾਲ ਦਿੰਦੇ ਹੁੰਦੇ।
ਉਦੋਂ ਸਿਰੰਜ ਸਿਰੰਜ ਤਾਂ ਹੁੰਦੀ ਨਹੀਂ ਸੀਗੀ।
ਨਾ ਨਾ, ਸ਼ਰੰਜਾਂ ਸ਼ਰੰਜਾਂ ਨਹੀਂ ਤੇ ਦਿੰਦੇ, ਉਹ ਤਾਂ ਨਲਕਿਆਂ ਨਾਲ ਪਾਣੀ ਦਿੰਦੇ ਹੁੰਦੇ।
ਹਾਂ। ਹੂੰ ਹੂੰ।
ਇੰਨਾ ਮੈਨੂੰ ਪਤਾ ਹੈ ਬਈ ਉਹ ਪੁਲੀ ਵਾਲੇ ਸਰਪੰਚ ਨੇ, ਮੈਂ ਖੜਾ ਕੋਲੇ ਖੜਾ ਸੀ, ਇੱਕ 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 ਕੈਲਸ਼ੀਅਮ ਦੇ ਤਾਂ ਉਹਨੇ ਭਾਈ ਖੋਲ ਕੇ ਹੂੰ ਇੱਕ ਦੇ ਤਾਂ ਸਾਬਤਾ।
ਹੂੰ। ਹਾਂ ਹਾਂ। ਕੈਪਸੂਲ। ਹੂੰ ਹੂੰ। ਕਬੂਤਰ ਨੂੰ।
ਹੂੰ ਕਬੂਤਰ ਨੇ ਦਿਨ ਛਪਾਇਆ, ਦਿਨ ਛਪੇ ਕਬੂਤਰ ਨੇ ਕਹਿੰਦੇ ਵੀ ਨਿਕਲ ਗਿਆ ਤੇਰਾ ਕਬੂਤਰ ਤਾਂ।
ਹਾਂ
ਕਬੂਤਰ ਕਬੂਤਰ ਉਹ ਅੱਡੇ ਤੇ ਉੱਡੀ ਗਿਆ ਭੈਣ ਦਾ ਯਾਰ, ਬਾਹਰ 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 ਦਾ ਲੱਗਿਆ
ਦੂਜੇ ਉਹ ਬੁੜੇ ਦੀ ਯਾਰ ਦੋਨੇ ਹੀ ਜਿਹੜੇ
ਹਾਂ
ਸੀ ਬਾਹਰ
ਪੁੱਲੀਓਂ ਆਏ ਸੀ ਨਾ,
ਹਾਂ
ਬਾਹਰ।
ਉਹ ਦੋਨੇ ਹੀ ਬਜ਼ੁਰਗ ਸੀ, ਉਹ ਵੀ ਪਚਵੰਜਾ ਸੱਠ ਸਾਲ ਦੇ ਸੀ, ਦੋ ਜਣੇ ਆਏ ਸੀ।
ਹੋਰ
ਹਾਂ
ਉਹਨਾਂ ਨੇ ਬਾਬਾ ਭੁੱਲ ਗਿਆ, ਉਹਨਾਂ ਦੇ ਪੈਸੇ ਵੀ ਲੱਗੇ ਸੀ।
ਹਾਂ
ਉੱਥੇ ਨਿਵੇਲੇ ਹੋਣਾ ਲਾਏ ਤੇ।
ਮੇਲੇ ਹੁਣੀ ਤੀ ਰੈਕੋਰਡ ਵਾਲੇ ਦੇਵ ਸੀ ਬਰਨਾਲੇ ਵਾਲਾ, ਉਹ ਉਹਨਾਂ ਦੇ ਪੈਸੇ ਲੱਗੇ ਸੀ।
ਹਾਂ।
ਇਹ ਗੱਲ ਹੈਗੀ ਆ ਬਾਬਾ ਵੀਹ ਕੁ ਸਾਲ ਦੀ ਜਿਹੜੀ ਤੂੰ ਹੁਣ ਦੱਸਦਾ।
ਹਾਂ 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 ਹਾਂ
ਹੂੰ।
ਉਹ ਗੱਲ ਹੈ।
ਨਹੀਂ, ਉਹ ਇੱਥੇ ਸਾਡੇ ਪਿੰਡ ਹੀ ਰਹਿ ਗਿਆ ਸੀ ਤੇ ਉਹ ਕਬੂਤਰ ਦੀ ਗੱਲ ਕਰਦਾ ਬਾਬਾ।
ਅੱਛਾ ਬਾਬਾ, ਉਹ ਪਾਣੀ ਜਿਹੜਾ
ਉਹਨਾਂ ਨੂੰ ਪਤਾ ਨਹੀਂ ਲੱਗਾ ਕਬੂਤਰ ਸਾਡੇ ਕਾਲਾ ਮਲਾ ਸਾਹਿਬ ਆ, ਉਧਰ ਉੱਡੀ ਗਿਆ ਅਤੇ ਕਬੂਤਰ ਕੱਟਿਆ ਗਿਆ।
ਪਾਣੀ ਲੈ ਪਾਣੀ ਲੈ ਕੇ ਕਾਹ ਚ ਆਉਂਦੇ ਹੁੰਦੇ ਸੀ?
ਪਾਣੀ ਦਾ ਬੋਤਲਾਂ ਨਹੀਂ ਹੁੰਦਾ
ਕਾਹਦੀਆਂ ਬੋਤਲਾਂ, ਪਲਾਸਟਿਕ ਦੀਆਂ ਜਾਂ ਕਿਵੇਂ ਹੁੰਦੇ ਸੀ, ਮਿੱਟੀ ਦੀਆਂ ਭਾਂਡੇ ਜਿਹੇ ਹੁੰਦੇ ਸੀ?
ਨਾ ਉਦੋਂ ਤਾਂ ਜਾਂ ਪਲਾਸਟਿਕ ਦੀਆਂ ਹੁੰਦਾ ਅੜੀਏ ਜੇ ਪੂਏ ਜੇ ਜਾਂ ਕੁੱਜੇ ਹੁੰਦੇ, ਕੁੱਜਿਆਂ ਤੇ ਲੀਰਾਂ ਜਿਹੀਆਂ ਬੰਨੀਆਂ ਹੁੰਦੀਆਂ।
ਹਾਂ, ਠੰਡੇ ਰੱਖਣ ਲਈ।
ਹੂੰ ਠੰਡਾ ਰੱਖਣ ਨੂੰ ਕੁੱਜੇ ਛੋਟੇ ਆਏ।
ਹਾਂ, ਆ ਪਰ ਉਦੋਂ ਫਰਿੱਜ ਫਰੁੱਜ ਤਾਂ ਹੁੰਦੀ ਨਹੀਂ ਸੀਗੀ,
ਨਹੀਂ ਨਹੀਂ, ਫਰਿੱਜ ਦਾ ਪਾਣੀ ਦਿੰਦੇ ਨਹੀਂ ਤੇ ਉਹ।
ਉਹ ਕੋਰੇ ਕੁੱਜੇ ਦਾ ਦਿੰਦੇ ਸੀ।
ਹੂੰ
ਹਾਂ। ਅੱਛਾ, ਕੋਈ ਹੋਰ ਕ- ਪੁਰਾਣਾ ਦੇਵਦੂਤ ਵਰਗੇ ਬਰਨਾਲੇ ਵਾਲੇ ਸਾਰੇ ਆਉਂਦੇ ਰਹੇ ਨੇ ਇੱਥੇ?
ਹਾਂ ਹਾਂ, ਬਰਨਾਲੇ ਵਾਲਾ ਉਹ ਕੀ ਕਹਿੰਦਾ ਜੀਤ ਹੀ ਕਹਿੰਦਾ ਕੀ ਸੀ ਉਹਦਾ ਨਾਂ, ਉਹ ਉਹ ਆਉਂਦੇ ਉਹ ਆਉਂਦੇ ਰਹੇ ਨੇ ਇੱਥੇ।
ਹੂੰ।
ਉਹਦੇ ਫਲਵੈਰੀ ਜੀ ਹੈ ਉਹਦੇ।
ਅੱਛਾ।
ਉਹ ਉਹ ਵੀ ਆਉਂਦੇ ਰਹੇ ਨੇ ਇੱਥੇ।
ਓਕੇ। ਅੱਛਾ।
ਉਹਨਾਂ ਦਾ ਕਬੂਤਰ ਕੀ ਕਰਿਆ?
ਹਾਂ।
ਕਬੂਤਰ ਜੀ ਬਹਿ ਗਿਆ ਉਧਰ, ਰੌਲਾ ਨਹੀਂ ਕਿਸੇ ਨੇ ਪਾਇਆ, ਪਤਾ ਨਾ ਕਿਸੇ ਨੂੰ ਪਤਾ ਲੱਗਿਆ।
ਹਾਂ।
ਕਬੂਤਰ ਰੱਖੇ ਉਹਨਾਂ ਦਾ ਹੀ ਰਹਿ ਗਿਆ ਬਈ, ਹੋਰ ਕਿਸੇ ਦਾ ਹੈ ਨਹੀਂ। ਉਹ ਪਹਿਲਾਂ ਹੀ ਬਹਿ ਗਿਆ ਜਾ ਕੇ ਵਿਹੜੇ।
ਹਾਂ।
ਉਹ ਲੈ ਕੇ ਪੈਸੇ ਭੱਜ ਗਏ ਹੋਰ।
ਬੰਦੇ। ਅੱਛਾ, ਫਿਰ ਉਹ ਛਤਰੀਆਂ ਦੇ ਕੱਪੜਾ ਲੱਗਿਆ ਹੁੰਦਾ ਸੀ, ਜਿਵੇਂ ਹੁਣ ਤਾਂ ਅਗਲੇ ਦੇ ਅੱਡ ਅੱਡ ਕੱਪੜੇ ਹੁੰਦੇ ਨੇ, ਨੀਲਾ ਜਾਂ ਕਾਲਾ।
ਹੁਣ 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 ਤਾਂ ਹੁਣ ਹੁਣ ਤਾਂ ਕੱਪੜੇ ਕੀ, ਹੁਣ ਤਾਂ ਤੂੰ ਕੋਈ ਲੰਡਾ ਕਬੂਤਰ ਆ, ਉਹ ਉਹਦੇ ਵੀ ਰੰਗ ਲਾ ਆਉਂਦਾ ਅਗਲਾ।
ਹਾਂ।
ਹਾਂ, ਅੱਗੇ ਸ਼- ਸ਼ਾਮੇ ਕਬੂਤਰ ਦੇ ਰੰਗ ਲਾਉਂਦੇ ਤੇ
ਉਦੋਂ ਬਾਜੀ ਦੇ ਟਾਈਮ ਤੇ ਲਾਉਂਦੇ ਸੀ।
ਹਾਂ, ਨਾ ਉਹ ਕੋਈ ਲਾ ਕੇ ਲਾਉਂਦੇ ਸੀ।
ਹੂੰ। ਅੱਛਾ, ਪਿੰਡੋਂ ਕੋਈ ਕੋਈ ਲਾਉਂਦਾ ਸੀ।
ਇੰਨੇ ਹੀ। ਹੂੰ।
ਠੀਕ ਆ। ਫਿਰ ਉਹ ਨਿਸ਼ਾਨੀ ਕਿਵੇਂ ਰੱਖਦੇ ਸੀ ਜੇ ਰੰਗ ਨਹੀਂ ਲਾਉਂਦੇ ਸੀ?
ਹੂੰ, ਕਬੂਤਰ ਦੀ ਆਪੋ ਆਪਣੇ ਦੀ ਨਿਸ਼ਾਨੀ ਨਿਸ਼ਾਨ ਹੁੰਦੀ ਉਹਨਾਂ ਨੂੰ ਵੀ ਮੇਰਾ ਇਹ ਤੇਰਾ ਉੱਡਦਾ। ਧੰਨਾ ਪਹਿਲੇ ਦੱਸ ਦਿੰਦਾ ਸੀ।
ਹਾਂ।
ਧੰਨੇ ਦਾ ਕਬੂਤਰ ਉੱਡਿਆ ਬਹੁਤ।
ਹਾਂ।
ਜਦ ਦੇਖ ਜਦ ਕਬੂਤਰ ਦੇ ਵੱਜ ਗਏ ਤਿੰਨ, ਕਬੂਤਰ ਗਰਮ ਹੋ ਗਿਆ ਪੂਰਾ।
ਹਾਂ। ਹਾਂ।
ਆ ਛੂਤੇ ਮਾਰਨ ਲੱਗ ਗਿਆ ਨੀਵਾਂ ਹੋ ਕੇ।
ਹੂੰ।
ਕਹਿੰਦਾ ਮੇਰਾ ਕਬੂਤਰ ਬੈਠੂ।
ਇੰਨੀ ਪਰਖ ਸੀ ਉਹਨੂੰ।
ਹਾਂ।
ਹੂੰ।
ਕਹਿੰਦੇ ਕੀ ਗੱਲ ਯਾਰ, ਕਬੂਤਰ ਫਿਰਦਾ ਵੜਦਾ ਭੈਣ ਦਾ ਨਾ ਬਾਟਾਂ ਨੂੰ।
ਹਾਂ।
ਕਹਿੰਦਾ ਮੈਨੂੰ ਪਤਾ ਵੀ ਕਬੂਤਰ ਨੂੰ ਬੈਠੂ ਏ।
ਹਾਂ।
ਉਹੀ ਗੱਲ, ਕਬੂਤਰ ਪਿੱਪਲ ਚ ਵੜ ਗਿਆ।
ਪਹਿਲਾਂ ਹੀ ਦੱਸਤਾ ਸੀ ਉਹਨੇ।
ਹਾਂ, ਪਹਿਲਾਂ ਹੀ ਦੱਸਤਾ ਸੀ।
ਹੂੰ।
ਕਹਿੰਦਾ ਮੇਰੇ ਕਬੂਤਰ ਗਰਮ ਹੋ ਜਾਂਦੇ ਨੇ, ਕਹਿੰਦਾ ਜਦੋਂ ਉੱਡਣਾ, ਕਹਿੰਦਾ ਥੱਕ ਜਾਣ, ਉਦੋਂ ਕਹਿੰਦਾ ਪੂਰੇ ਫਿਰ ਗਰਮ ਹੋ ਜਾਂਦੇ ਨੇ, ਹਮ, ਤੇਜ਼ ਹੋ ਜਾਂਦੇ, ਨਹੀਂ ਠੰਡੇ ਉੱਡਦੇ ਨੇ।
ਹੂੰ। ਤੇਜ਼ ਹੋ ਜਾਂਦੇ ਆ ਕਹਿੰਦਾ। ਹੂੰ। ਹਾਂ। ਅੱਛਾ, ਫਿਰ ਉਹ ਬਾਬੇ ਧੰਨੇ ਹੁਣਾਂ ਤੋਂ ਤੂੰ ਕਦੇ ਕਬੂਤਰ ਆਪਸ ਵਿੱਚ ਲਿਆਂਦੇ ਦਿੱਤੇ ਹੈਗੇ ਸੀ?
ਨਹੀਂ ਆ- ਆਪਾਂ ਨਹੀਂ ਲਿਆਂਦੇ।
ਹਾਂ।
ਇਹਨਾਂ ਨੇ ਸਾਡੇ ਤਾਂ ਇੱਧਰੋਂ ਲੈ ਕੇ ਆਇਆ ਸੀ ਅਮਰੂ ਮੈਂ ਕਬੂਤਰ ਲਿਆਂਦੇ ਗੋਆ ਗੋਆ ਗੂਤ।
ਹੂੰ।
ਉਹ ਤਾਂ ਹੁਣ ਵੀ ਯਾਦ ਕਰਦੇ ਨੇ ਲੋਕ, ਕਿੱਥੇ ਨੇ ਡੱਬੇ।
ਡੱਬੇ ਕਬੂਤਰ ਸੀ।
ਡੱਬੇ ਤੇ ਕਬੂਤਰ।
ਹੂੰ।
ਸਾਦੀ ਲੈ ਗਿਆ ਸੀ ਮੈਂ ਕਹਿੰਦਾ ਪਿੱਛੋਂ ਦਾ ਉਹ।
ਸਾਦੀ ਲੈ ਗਿਆ ਜੋ ਜੋ ਕੋਈ ਕੱਢਿਆ ਹੀ ਨਹੀਂ ਬਚਾ ਕੋਈ।
ਹੂੰ।
ਤੇਰੇ ਕੋਈ ਕੱਢ ਲਿਆ ਸੀ ਇੱਕ ਖਾਈ,
ਆ ਮੇਰੇ ਕੋਲ ਕੱਢ ਲਿਆ ਸੀ। ਹਾਂ,
ਫਿਰ ਇਹਨੂੰ ਦੇ ਤੇ ਤੇ
ਹਾਂ, ਡੱਬੇ ਕਬੂਤਰ ਸੀ।
ਹੂੰ।
ਹੂੰ।
ਇਹਨੇ ਵੀ ਫਿਰ ਗਾਹਾਂ ਮਰ ਮੁਰ ਗਈ।
ਉਹ ਬਿਰਤੀ ਸੀ ਕਬੂਤਰ ਉਹ ਵਾਲੇ।
ਹਾਂ, ਪੁਰਾਣੇ ਕਬੂਤਰ ਸੀ।
ਉਹਦੇ ਦੂਜਾ ਬੁੜਾ ਕਹਿੰਦਾ ਵੀ ਜੇ ਤਾਂ ਲੈ ਕੇ ਜਾਣਾ ਲੈ ਜਾ, ਕਹਿੰਦਾ ਨਹੀਂ ਮੈਂ ਕਿਸੇ ਨੂੰ ਚੁਕਾ ਦੂੰ।
ਹਾਂ।
ਤੇ ਉਹ ਮੈਂ ਕਿਹਾ ਚੱਲ ਫਿਰ ਮੈਂ ਲੈ ਜਾਂਦਾ। ਉਹ ਯਾਰ ਇੱਕ ਤਾਂ ਜਿਹੋ ਜਿਹੇ ਹੁਣ ਕਾਕਲੇ ਡੱਬੇ ਨਹੀਂ ਹੈਗੇ, ਜਮੀ ਸੇਮ ਸ਼ਕਲ ਦਾ ਸੀ ਉਹ।
ਹਾਂ।
ਰੈਕੋਟ ਵਾਲੇ ਜ਼ਹਿਰੂ ਨੇ ਦਿੱਤਾ ਸੀ ਇਹਨਾਂ ਨੂੰ।
ਕੋਈ ਨਾ ਕੋਈ ਹਿੱਲ, ਕੋਈ ਨਾ ਕੋਈ ਹਿੱਲ ਹਿੱਲਦਾ ਸੀ ਨਹੀਂ, ਦਿਨ ਚ ਪਾਉਂਦੇ ਤੇ
ਕਬੂਤਰੀ ਆਈ ਹੋਈ ਸੀ ਅਮਰੂ ਮਹਿਮੇ ਉਹ ਬਠਿੰਡੇ ਕੰਨੇ।
ਕੇ
ਜਿਹਨੇ ਜਿਹਨੇ ਦਿੱਤੇ ਤੇ ਉਹ ਬੱਚੇ, ਉਹ ਕਹਿੰਦਾ ਮਰ ਜਾਣਗੇ, ਤਾਹਾਂ ਤੋਂ ਮਰ ਕੇ ਡਿੱਗਣਗੇ।
ਹਾਂ। ਹਾਂ। ਹਾਂ।
ਜੇ ਆਏ ਤੇਰਾ ਕਹਿਣਾ ਸਾਹਮਣੇ ਉਹ ਭਾਈ ਜਿਹੜੀਆਂ ਉਹਨੇ ਗੋਲੀਆਂ ਗਾਲੀਆਂ ਲਿਖ ਕੇ ਦਿੱਤੀਆਂ ਤੀਆਂ, ਉਹ ਖਾਨੀ ਕਿੱਧਰ ਗੁਆ ਕੌਟੀਆਂ।
ਹੂੰ। ਅੱਛਾ, ਉਦੋਂ ਫਿਰ ਪਾਣੀ ਪੂਣੀ ਕਿਵੇਂ ਬਣਾਉਂਦੇ ਹੁੰਦੇ ਸੀ? ਕਿੰਨੀਆਂ ਕੁ ਚੀਜ਼ਾਂ ਦਾ ਪਾਣੀ ਬਣਦਾ ਹੁੰਦਾ ਸੀ ਪਤਾ?
ਬਾਣੀ ਆ ਕੀ ਕਾ ਕੌਲ ਡੋਡੇ ਜੇ।
ਹੂੰ।
ਤੇ ਹੁਣ ਤਾਂ ਯਾਦ ਹੀ ਨਹੀਂ ਮੇਰੇ ਕੁੜੀ ਤੋਂ ਤੱਕ।
ਹਾਂ, ਉਮਰ ਦੇ ਹਿਸਾਬ ਨਾਲ ਹੋ ਜਾਂਦਾ ਗਾ।
ਹੂੰ। ਉਦੋਂ ਬਾਜ਼ੀਆਂ ਕਿੰਨੀਆਂ ਕੁ ਛੱਡਦੇ ਹੁੰਦੇ ਸੀ ਫਿਰ?
ਬਾਜੀਆਂ ਦਾ ਉਦੋਂ ਮੈਂ ਕਹਿੰਦਾ ਵੀ ਪੰਜ ਸੱਤ ਕੀ ਛੱਡਦੇ ਹੁੰਦੇ।
ਘੱਟ ਬਾਜ਼ੀਆਂ ਹੁੰਦੀਆਂ ਸੀ ਉਦੋਂ?
ਉਦੋਂ ਤਾਂ ਚੇਤ ਵੀ ਚੇਤ ਚ ਵੀ ਛੱਡ ਦਿੰਦੇ ਤੇ ਲੋਕ।
ਹਾਂ। ਅੱਛਾ, ਨਹੀਂ ਉਦੋਂ ਬਾਜ਼ੀਆਂ ਘੱਟ ਹੁੰਦੀਆਂ ਸੀ?
ਉਦੋਂ ਉਦੋਂ ਬਾਜੀ ਕਿੱਥੋਂ ਹੀ ਨਹੀਂ ਤੀਆਂ, ਸ਼ਾਮੀ ਕੋ ਬੰਦੇ ਕੋ ਛੱਡਦੇ ਹੁੰਦੇ।
ਅੱਛਾ। ਹਾਂ ਹਾਂ।
ਕਿਸੇ ਨੂੰ ਸ਼ੌਕ ਹੋਇਆ ਉਹਨੇ ਕੋਈ ਛੱਡ ਤੇ ਦੋ ਸੌ ਤੇ ਵੀ ਦੋ ਸੌ ਦੀ ਬਾਜੀ ਹੈ ਜਾਂ ਡੂਢ ਸੌ ਦੀ ਬਾਜੀ ਹੈ, ਚਲੋ ਛੱਡ ਆਉਂਦੇ ਹਾਂ।
ਹੂੰ ਹੂੰ ਹਾਂ
ਉਹ ਪਰ ਕੋਈ ਕਬੂਤਰ ਸਾਰੇ ਪੰਜ ਜਾਂ ਦਸ ਕਬੂਤਰ ਹੁੰਦੇ ਉਦੋਂ ਬਾਜੀਆਂ ਤੇ। ਹੁਣ ਕਬੂਤਰ ਹੋ ਜਾਂਦੇ ਨੇ ਦੋ ਦੋ ਸੌ।
ਹਾਂ ਹਾਂ, ਹੁਣ ਤਾਂ ਦੋ ਦੋ ਸੌ ਹੁੰਦਾ, ਉਹਦਾ ਨਾਮ ਵੱਡੇ ਟਰੈਕਟਰ ਹੋ ਗਏ।
ਹੁਣ ਤਾਂ ਜਿਹੜੇ ਬੰਦੇ ਇੱਥੇ ਆਪਣੇ ਆਉਂਦੇ ਹੁੰਦੇ ਸਭ ਵਿਚਾਰੇ ਮਰ ਮੁਰ ਗਏ।
ਹਾਂ ਹਾਂ,
ਸਾਧੂ ਸਾਧੂ ਫਰਵਾਲੀ ਵਾਲਾ ਉਹ
ਹੂੰ
ਸਰਵਾਲੀ ਦਾ।
ਉਹ ਉਹ ਪੱਕਾ ਸੀ।
ਹੂੰ।
ਹੂੰ।
ਹੌਲੀ ਹੌਲੀ ਐਂ ਯਾਦ ਆ ਜਾਂਦੇ ਚਾਹੇ ਉਹ ਉਹ ਪੱਕਾ ਸੀ।
ਉਦੋਂ ਉਦੋਂ ਤੈਨੂੰ ਪਤਾ ਵੀ ਚੇਲੇ ਬਣਾਉਂਦੇ ਹੁੰਦੇ ਸੀ ਉਦੋਂ, ਜਿਵੇਂ ਬਾਬੇ ਧੰਨੇ ਹੋਣੀ ਸੀ ਗਾਹਾਂ ਉਹਨਾਂ ਨੇ ਚੇਲੇ ਬਣਾਏ ਸੀ ਆਪਦੇ।
ਹਾਂ ਹਾਂ, ਇਹ ਇਹ ਚੇਲਿਆਂ ਦਾ ਨਹੀਂ ਪਤਾ, ਇੱਕ ਬਣਾਇਆ ਸੀ ਖਾਨੀ ਕਿ ਉਹਦਾ ਨਾਂ ਖਾਨੀ ਕੀ ਸੀ ਯਾਰ।
ਹੂੰ। ਉਦੋਂ ਘੱਟ ਹੁੰਦਾ ਸੀ ਨਾ ਇਹ ਕੰਮ ਚੇਲੇ ਚੂਲੇ ਵਾਲਾ।
ਉਹੀ ਹਾਂ ਉਹੀ ਰਹਿ- ਉਹੀ ਉਹੀ ਆਉਂਦਾ ਹੁੰਦਾ ਉਹਦੇ ਨਾਲ।
ਹੂੰ। ਅੱਛਾ, ਸਾਈਕਲ ਤੇ ਆਉਂਦੇ ਹੁੰਦੇ ਸੀ ਉਦੋਂ?
ਉਦੋਂ ਸਾਈਕਲਾਂ ਤੇ ਗਾ ਸਾਈਕਲ ਤੇ ਉਹਦੇ
ਹੂੰ। ਅੱਛਾ, ਤਾਂ ਉਦੋਂ ਜਿਹੜੇ ਕਬੂਤਰ ਘਰੇ ਉੱਡਦੇ ਹੁੰਦੇ ਸੀ ਉਹ ਕਿੰਨਾ ਕੁ ਟਾਈਮ ਉੱਡਦੇ ਹੁੰਦੇ ਸੀ
ਉਹ ਕਬੂਤਰ ਪਾਏ ਹੁੰਦਾ ਨੇ ਕੋਈ ਇੱਕ ਥਾਈਂ ਬਾਰਾਂ ਥਾਈਂ, ਇੱਕ ਥਾਈਂ ਬਾਰਾਂ ਥਾਈਂ, ਇੱਕ ਹੀ ਛੱਡ ਦਿੰਦੇ ਤੇ ਬਾਜੀ ਤੇ।
ਬਾਜੀ ਤੇ? ਨਹੀਂ ਨਹੀਂ, ਘਰੇ ਕਿੰਨੇ ਉੱਡਦੇ ਸੀ, ਕਿੰਨੇ ਕੁ ਵਜੇ ਤੱਕ ਘਰੇ ਬਿਨਾਂ ਬਾਜੀ ਤੋਂ?
ਕਰੇ ਬਾਜੀ ਤੋਂ ਕਬੂਤਰ ਦਸ ਗਿਆਰਾਂ ਦਸ ਗਿਆਰਾਂ ਦਸ ਗਿਆਰਾਂ
ਦਸ ਗਿਆਰਾਂ ਵਜੇ ਤੱਕ ਬਾਜੀ, ਇੱਕ ਬਾਜੀ ਤੇ ਇੱਕ ਦੋ ਵਜੇ ਤੱਕ।
ਜਾਂ
ਹੂੰ, ਬਾਜੀ ਚ।
ਇੱਕ ਇੱਕ ਵਜੇ ਕਬੂਤਰ ਹ- ਹਰੇ ਨੇ ਇੱਥੇ, ਇੱਕ ਵਜੇ ਕਬੂਤਰ ਹਰੇ ਨੇ ਇੱਥੇ।
ਹੂੰ। ਆਹ ਪਿੰਡ ਚ ਸਾਪੇ ਚ।
ਹੂੰ ਹੂੰ
ਅੱਛਾ, ਇੱਥੇ ਕੌਣ ਜਿੱਤਦਾ ਰਿਹਾ ਵੱਧ?
ਵੱਧਦਾ ਭਾਈ ਜਿਸਦਾ ਰਹਿ ਕੋਈ। ਹਾਂ, ਬਾ- ਬਾਜੀ ਤੋਂ ਬ- ਪੰਜ ਚਾਰ ਬਾਜੀ ਦਾ ਬਾਜੀਗਰ ਨੇ ਜਿੱਤੀਆਂ ਨੇ ਰਾਏਕੋਟ ਵਾਲੇ ਨੇ, ਉਹ ਵੀ ਮਰ ਗਿਆ ਵਿਚਾਰਾ।
ਹੂੰ। ਹਾਂ ਹਾਂ।
ਹੂੰ।
ਧੰਨਾ ਬਾਬਾ ਵੀ ਜਿੱਤੇ ਇੱਥੋਂ?
ਤੰਨਾ ਤੰਨੇ ਨਹੀਂ ਜਿੱਤਿਆ, ਤੰਨਾ ਤੰਨਾ ਆਇਆ ਵੀ ਕੇਰਾਂ ਹੀ ਆ,
ਹਾਂ, ਜਿੱਤਿਆ ਨਹੀਂ ਸੀ।
ਜਿੱਤਿਆ ਨਹੀਂ। ਉਹਨੇ ਦੱਸਿਆ ਵੀ ਕਬੂਤਰ ਮੇਰਾ ਗਰਮ ਹੋ ਗਿਆ ਜਦੋਂ ਉਹਨੇ ਦੱਸਤਾ ਵੀ ਮੇਰਾ ਕਬੂਤਰ ਵੀ ਗਰਮ ਹੋ ਗਿਆ।
ਹਾਂ ਹਾਂ। ਨਿਹੰਗ ਹੁਣੀ ਵੀ ਆਉਂਦੇ ਸੀ ਉਹ ਘਰਾਗਣੇ ਵਾਲੇ ਜਗਮੀਤੇ ਹੁਣੀ, ਬਾਬੇ ਹੁਣੀ, ਸੰਤੋਖ ਨਿਹੰਗ ਹੁਣੀ।
ਇੱਧਰਲੇ ਉਹ ਜੌੜੇ ਆਉਂਦੇ ਹੁੰਦੇ ਖਾਨੀ ਕਿਹੜੇ ਕਿੱਥੇ ਦੇ ਤੇ ਉਹ ਉਹ ਪੱਕੇ ਤੇ ਜਿਹਨਾਂ ਨੂੰ
ਜੌੜੇ ਕਿਹੜੇ ਸੀ?
ਦਿਮਾਗ।
ਜੌੜੇ ਕਹਿੰਦੇ ਹੁੰਦੇ,
ਕਿੱਥੋਂ ਦੇ ਸੀ?
ਉਹ ਵੀ ਪ- ਉਹ ਪੱਕੇ ਤੇ।
ਸੁੱਖੇ ਦੇ ਡੈਡੀ ਨੇ
ਹੁਣ ਨਾਂ ਨਹੀਂ ਯਾਦ ਰਹਿੰਦਾ, ਪਿੰਡਾਂ ਪਿੰਡਾਂ ਦਾ ਚਿਰ ਹੋ ਗਿਆ।
ਜੌੜੇ ਵੱਜਦੇ ਸੀ ਉਹ। ਕਮੈਂਟਾਂ 'ਚ ਜ਼ਰੂਰ ਦੱਸਿਓ ਬਈ ਜੌੜੇ ਕਿਹੜੇ ਪਿੰਡ ਦੇ ਮਸ਼ਹੂਰ ਹੋਏ ਸੀ। ਤੇ ਮੁੰਡਾ ਉਹਨਾਂ ਦਾ ਹੁਣ ਵੀ ਛੱਡਦੇ ਆ, ਕਹਿੰਦੇ ਵੀ ਸੁੱਖਾ ਉਹਨਾਂ ਦਾ ਮੁੰ- ਪੁੱਤਰਾ ਮੁੰਡਾ ਕਬੱਡੀ ਖੇਡਦਾ। ਕਮੈਂਟਾਂ 'ਚ ਦੱਸਿਓ ਬਾਈ ਕਿਹੜੇ ਪਿੰਡ ਦੇ ਨੇ। ਜੇ ਕੋਈ ਬਾਈ ਉਹ ਖੁਦ 'ਚ ਉਹ ਬਾਈ ਤੱਕ ਵੀਡੀਓ ਪਾਉਂਦੀ ਹੈ ਤਾਂ ਸਾਨੂੰ ਜ਼ਰੂਰ ਮੈਸੇਜ ਕਰਿਓ। ਆਪਾਂ ਬਜ਼ੁਰਗਾਂ ਦੀ ਵੀ ਗੱਲ। ਤੁਸੀਂ ਤਾਂ ਆਪ ਬਾਜ਼ੀਆਂ ਛੱਡਦੇ ਸੀ?
ਅਸੀਂ ਵੀ ਛੱਡੀ ਆ।
ਹਾਂ, ਕਿੱਥੋਂ ਜਿੱਤੀਆਂ ਨੇ ਉਦੋਂ ਫਿਰ?
ਕਬੂਤਰ ਪੰਜ ਸੱਤ ਤਾਂ ਜਿੱਤੀਆਂ ਤੇ
ਯਾਦ ਆ ਕਿਹੜੇ ਕਿਹੜੇ ਪਿੰਡਾਂ ਤੋਂ ਜਿੱਤੀਆਂ ਸੀ?
ਦੋ ਤਾਂ ਲੋਹਗੜ੍ਹੋਂ ਜਿੱਤੀਆਂ ਤੀਆਂ, ਇੱਕ ਪੰਜ ਗਰਾਈਆਂ ਤੋਂ।
ਹੂੰ। ਜਦੋਂ ਤੂੰ ਲੋਹਗੜ੍ਹ ਬਾਜੀ ਜਿੱਤਦਾ ਉਦੋਂ ਕਿਹੜੇ ਕਿਹੜੇ ਖਿਡਾਰੀ ਸੀ ਯਾਦ ਨੇ?
ਮੈਂ ਮੈਂ ਨਹੀਂ ਸੀ ਛੱਡਦਾ ਹੁੰਦਾ, ਇਹਦਾ ਵੱਡਾ ਭਾਈ ਸੀ ਉਹ ਛੱਡਦਾ ਹੁੰਦਾ, ਉਹੀ ਉਹੀ ਜਾਂਦਾ ਹੁੰਦਾ।
ਹਾਂ, ਉਹ ਜਾਂਦਾ ਸੀ ਬਾਜੀਆਂ ਤੇ।
ਮੈਨੂੰ ਤਾਂ ਬਾਹਰਲੇ ਵਿੱਚ ਪੱਠੇ ਤੱਥਿਆਂ ਤੇ ਸੀ ਕੰਮ ਸਾਰਾ ਉਹੀ ਜਾਂਦਾ ਸੀ।
ਹਾਂ, ਘਰੇ ਡਾਉਂਦਾ ਡੂੰਦਾ ਸੀ ਬਸ ਤੂੰ ਤਾਂ। ਹਾਂ,
ਫਿਰ ਲਿਆ ਲਿਆਂਦਾ
ਹੂੰ, ਉਹਨਾਂ ਦਾ ਕੀ ਨਾਂ ਸੀ?
ਬਾਬੂ
ਉਹ
ਬਾਬੂ।
ਭ- ਭਜੂ ਭਜੀ ਲਿਆਂਦਾ ਕਬੂਤਰ ਤੇ
ਡੋਗ ਵਾਲਾ।
ਹੂੰ ਹੂੰ
ਦੋ ਗਾਲਾ ਭਜੀ ਲਿਆਂਦਾ, ਉਹਨੇ ਛੱਡੇ ਦੋ ਤਿੰਨ ਕੁ।
ਇੱਥੋਂ ਡਾਏ ਘਰੋਂ ਤੇਰੇ
ਆ- ਇੱਥੇ ਹੀ ਰਹਿ- ਰਹੀ ਇੱਥੇ ਲੱਗ ਗਿਆ ਸੀ, ਮਗਰ ਮਗਰ ਹੈ ਹੀ ਨਹੀਂ ਸੀ ਉਹਦੇ ਕੋਈ।
ਡੋਕ ਵਾਲਾ ਭਾਜੀ, ਡੋਕ ਵਾਲੇ ਭਾਜੀ ਦੇ ਤੁਹਾਡੇ ਕੋਲ ਹੀ ਰਹਿਣ ਲੱਗ ਗਿਆ ਸੀ।
ਹਾਂ, ਇੱਥੇ ਹੀ ਰਹਿਣ ਲੱਗ ਗਿਆ ਜੀ, ਰਿਹਾ ਦੋ ਮਹੀਨੇ।
ਹਾਂ,
ਉਹ ਉਹ ਨੀ ਉਹਦਾ ਕਬੂਤਰ ਨਹੀਂ ਹਰਿਆ।
ਅੱਛਾ, ਉਹਦੀ ਖੇਡ ਵਾਲੀ ਤਕੜੀ ਸੀ।
ਹੂੰ, ਖਾਲੀ ਕਿਹੜੇ ਤਰੀਕੇ ਕਿਹੜੀ ਤਰੀਕੇ ਨਾਲ ਸਾਡਾ ਉਹਦਾ ਸਾਨੂੰ ਨਹੀਂ ਸੀ ਅੱਜ ਖੁ- ਖੁੱਡਾ ਖੋਲ੍ਹਣ ਨੀ ਦਿੰਦਾ।
ਹਾਂ।
ਹੈਂ, ਆਹ ਚਾਦਰਾ ਲੈ ਲਿਆ, ਟਾਕੀ ਦੇ ਮੂਹਰੇ ਐਂ ਕਰ ਲੈਣਾ, ਐਂ ਦੇਖਣ ਨੂੰ ਨਹੀਂ ਸੀ ਦਿੰਦਾ ਵੀ ਕੀ ਦਿੰਦਾ ਕੀ ਨਹੀਂ ਦਿੰਦਾ, ਪਰਦੇ ਨਾਲ ਕੰਮ ਕਰਦਾ ਸੀ।
ਹੂੰ ਹੂੰ ਪੜਦੇ ਨਾ ਕਰਦਾ ਸੀ। ਹਾਂ।
ਹੂੰ। ਅੱਛਾ ਕਬੂਤਰ ਵਾ- ਇੱਥੋਂ ਲੈ ਗਿਆ ਚੱਕ ਕੇ, ਮੈਂ ਕਹਿੰਦਾ ਤੁਸੀਂ ਕਬੂਤਰ ਤਾਂ ਭੁੱਖਾ ਮਾਰ ਦਿੰਦੇ ਹੋ।
ਹੂੰ
ਕਹਿੰਦੇ ਪ- ਯਾਰ ਕੱਟੂ ਕਿਵੇਂ, ਤੂੰ ਦਾਣੇ ਪਾਓ, ਦਾਣਿਆਂ ਨਾਲ ਰਜਾ ਕੇ ਬਾਜੀ ਛੱਡਦਾ ਸੀ।
ਹੂੰ ਹੂੰ ਬਾਜੀ ਛੱਡਤੀ।
ਉਹ ਕਿਹੜੇ ਕਿਹੜੇ ਤਰੀਕੇ ਨਾਲ ਪਤਾ ਨਹੀਂ ਸੀ ਲੱਗਣ ਦਿੰਦਾ ਕਦੋਂ ਦਾਣੇ ਕੱਢ ਦਿੰਦਾ ਸੀ।
ਹੂੰ ਅੱਛਾ,
ਹੂੰ।
ਲੈ ਵੀ ਮਿੱਤਰੋ, ਇਹ ਪੁਰਾਣੀਆਂ ਗੱਲਾਂ ਦਾ ਨਾ ਆਹੀ ਫਾਇਦਾ ਹੁੰਦਾ ਸਿੱਖਣ ਦਾ। ਅੱਛਾ, ਦਾਣੇ ਖਵਾ ਕੇ ਫਿਰ ਉਥੋਂ ਕੱਢ ਵੀ ਦਿੰਦਾ ਸੀ।
ਹੈਂ। ਹਾਂ, ਰਾਤ ਨੂੰ ਦਾਣੇ ਜਾਤਾ ਕਬੂਤਰ, ਤੜਕੇ ਜਾਂ ਛੱਡਣਾ ਤੋਂ ਕੱਢ ਕੱਢ ਦੇਣੇ ਨੇ।
ਹਾਂ
ਇੱਥੇ ਪੰਜ ਗਰਾਈਏ ਕਬੂਤਰ ਛੱਡਿਆ ਚਿੱਟਾ, ਇਕੱਲਾ ਹੀ ਰਹਿ ਗਿਆ, ਕਿਸੇ ਦਾ ਕਬੂਤਰ ਨਾ ਰਿਹਾ ਉਦੋਂ।
ਹਾਂ ਹਾਂ
ਤੇ ਉਹ ਸਾਡੇ ਪਿੰਡ ਦੇ ਝੋਰ ਨਾਲ ਬਾਗੇ, ਉਹ ਕਬੂਤਰ ਨੂੰ ਲੈ ਕੇ ਸੂਏ ਤੇ ਪਰੇ ਨੂੰ ਹੋ ਗਿਆ।
ਹੂੰ ਹਾਂ
ਕਹਿੰਦਾ ਆ ਕੀ ਕਰਦਾ?
ਹਾਂ
ਕਹਿੰਦਾ ਤੈਨੂੰ ਕੀ ਕੀ ਕਰਦਾ ਮੈਂ, ਤੈਨੂੰ ਕੀ ਪਤਾ ਵੀ ਕੀ ਕਰਦਾ ਮੈਂ।
ਹਾਂ
ਕੱਢ ਦਾਣੇ ਕੱਢ ਤੇ ਉੱਥੇ ਜਾ ਕੇ ਕਹਿੰਦੇ ਕਬੂਤਰ ਮਾਰਨਾ ਤੈਂ?
ਹਾਂ ਹਾਂ
ਉਹ ਕਹਿੰਦਾ ਤੈਨੂੰ ਕੀ ਮਰਨੇ ਮਰ ਮਾਰ ਦੇਣ, ਮਰ ਜੂ ਮਰ ਜਾਂਦੇ।
ਹਾਂ,
ਉੱਥੇ ਜਾ ਕੇ ਦਾਣੇ ਕੱਢ ਤੇ ਕਬੂਤਰ ਨੇ ਭੈਣ ਦਾ ਨਾਲ ਇਕੱਲਾ ਹੀ ਰਹਿ ਗਿਆ। ਹੂੰ।
ਕੀ ਬਾਤ ਹੈ।
ਹੂੰ।
ਲੈ ਵੀ ਮਿੱਤਰੋ, ਇਹ ਵੀ ਵੱਡੀ ਚੀਜ਼ ਆ।
ਆ ਪਿੱਛੋਂ ਆ ਕੇ ਤਾਂ ਉਹ ਡੱਬੇ ਕਬੂਤਰ ਅਸੀਂ ਵੀ ਛੱਡਿਆ, ਜਿਹੜੇ ਇਹਨਾਂ ਕੋਲ ਡੱਬੇ ਸੀ
ਹੂੰ ਉਹ ਕ- ਫਿਰ ਕਿਵੇਂ ਰਿਜ਼ਲਟ ਰਿਹਾ ਉਦੋਂ ਉਹਨਾਂ ਦਾ?
ਉਹਨਾਂ ਦਾ ਪੂਰਾ ਤਕੜੇ ਸੀ।
ਦਾਣੇ ਦਾਣੇ ਤਾਂ ਮਿੱਲਾ ਵੀ ਕੱਢ ਦਿੰਦਾ ਸੀ।
ਹਾਂ,
ਹਾਂ, ਉਹ ਤੋਂ ਸਿੱਖ ਗਿਆ ਸੀ ਭਜੀ ਤੋਂ, ਉਹਦੇ ਕੱਢ ਦੇਣੇ
ਅੱਛਾ ਅੱਛਾ, ਤੈਂ ਉਦੋਂ ਘਰੇ ਕੀ ਖੁਰਾਕ ਪਾਉਂਦੇ ਹੁੰਦੇ ਸੀ ਕਬੂਤਰਾਂ ਨੂੰ?
ਕਬੂਤਰਾਂ ਨੂੰ ਦਾ- ਦਾਣੇ ਆਹੀ ਵਾ ਜਾਂ ਛੋਲੇ ਪਾਉਣ ਲੱਗ ਜਾਣਾ ਜਾਂ ਹੋਵੇ ਕਣਕ ਜਾਂ ਬਦਾਮ ਬਸ।
ਹੂੰ
ਜਾਂ ਸਰੋਂ ਸਰੋਂ
ਆ ਕੋਈ ਹੋਰ ਆਹ ਨਹੀਂ ਹੁੰਦਾ ਸੀ, ਕੋਈ ਸਰੋਂ ਸਰੋਂ ਪਾਉਂਦੇ ਹੋਵੋਗੇ?
ਸਰੋਂ ਸਰੋਂ ਦਾ ਜੇ ਹੋਵੇ ਤਾਂ ਹੋਵੇ ਤਾਂ ਕਿਤੇ ਨਾ ਕਿਤੇ ਪਾ ਦੇਣੀ, ਨਹੀਂ ਪਾਉਂਦੇ ਹੀ ਨਹੀਂ ਤੇ ਕਹਿੰਦੇ ਤਰੌਤੀ ਦੇ ਦਿੰਦੀ ਆ ਇਹ ਬਾਹਲੀ।
ਅੱਛਾ, ਬਾਹਲੀ ਤਰੌਤੀ ਮਾੜੀ ਆ ਫਿਰ।
ਹੂੰ।
ਹੂੰ ਬਾਜਰਾ ਬੂਜਰਾ ਕੋਈ ਹੋਰ ਨਹੀਂ ਪਾਉਂਦੇ ਸੀ?
ਹਾਂ ਵੀ ਬਾਜਰਾ ਠੀਕ ਆ,
ਪਾਉਂਦੇ ਸੀ।
ਬਾਜਰਾ ਤਾਂ ਮੈਂ ਦੇਖੇ ਨੇ ਜਿਹੜੇ ਪੰਡੋਰੀ ਕਬੂਤਰ ਛੱਡੇ ਤੇ ਮੇਰੇ ਮੈਂ ਬਾਗਾ ਹੀ ਨਾਲ ਸ਼ੇਰ ਦੇ ਅਹ ਬਨਾਲੇ ਵਾਲੇ।
ਹੂੰ।
ਉਹ ਬਾ- ਬਾਜਰਾ ਚੱਕੀ ਫਿਰਨ।
ਹਾਂ।
ਉਹ ਕਹਿੰਦਾ ਵੀ ਆ ਬਾਜਰਾ ਚੱਕੀ ਫਿਰਦੇ ਨਾਲ, ਕਹਿੰਦੇ ਦੁੱਛਰ ਛੱਡਾਂਗੇ।
ਹੂੰ। ਅੱਛਾ।
ਉਹ ਕਹਿੰਦਾ ਵੀ ਚੰਗਾ, ਮੈਨੂੰ ਵੀ ਦੇ ਦਿਓ ਪੂਰਾ ਕੋ।
ਹੂੰ।
ਉਹਨੇ ਵੀ ਲੈ ਲਿਆ। ਕਬੂਤਰ ਰਹਿ ਗਏ ਖਾਨੀ ਪੰਜ ਖਾਨੀ ਚਾਰ, ਦੁਬਾਰੇ ਛੱਡਤੇ।
ਹੂੰ।
ਉਹ ਨਵੇਂ
ਹਾਂ।
ਦੂਜੇ ਦਿਨ।
ਨਵੇਂ ਪਿੰਡ ਵਾਲਾ ਫੇਰ ਰਹਿ ਗਿਆ ਵਿੱਚ ਤਾਂ।
ਹਾਂ।
ਬਾਜਰਾ ਦਿੱਤਾ, ਆਂਡੇ ਦੇ ਦਿੱਤੇ, ਜਿਹੜੀ ਆਂਡਿਆਂ ਦੀ ਵਿੱਚ ਜਰਦੀ ਹੈ ਉਹ ਉਹ ਦੇ ਨਹੀਂ ਦੁੱਛਰ ਛੱਡਣਾ ਕਬੂਤਰ, ਉਹ ਦੇ ਦਿੱਤੇ।
ਹੂੰ। ਹਾਂ। ਉਹ ਕਦੋਂ ਦਿੰਦੇ ਸੀ ਫਿਰ? ਜਦੋਂ ਦੂਸਰੇ ਵਾਲੇ ਦਿਨ ਦਿੰਦੇ ਹੁੰਦੇ ਸੀ?
ਹਾਂ, ਜਿੱਦੇ ਆ ਕੇ ਆਏ ਨੂੰ ਕਬੂਤਰ ਨੂੰ ਗਰਮਾਇਸ਼, ਹਾਂ, ਗਰਮਾਇਸ਼ ਹੋ ਜਾਣੀ ਉਹਦੇ ਨਾਲ, ਜਾਂ ਬਾਜਰਾ ਗਰਮਾਇਸ਼ ਕਹਿੰਦੇ, ਗਰਮਾਇਸ਼ ਨੂੰ ਤਾਂ ਮੰਨਦਾ ਵੀ ਠੰਡਾ ਨਾ ਬਾਹਲਾ ਹੋਵੇ ਕਬੂਤਰ, ਗਰਮ ਰੱਖਣਾ ਕਬੂਤਰ, ਹਾਂ, ਫਿਰ ਦੁੱਛਰ ਛੱਡੀ ਇਹਨੂੰ।
ਘਰੇ ਆਏ ਨੂੰ ਰਾਤ ਨੂੰ। ਹੂੰ। ਅੱਛਾ। ਕਬੂਤਰ ਗਰਮ ਹੀ ਰੱਖਦੇ ਸੀ, ਫੇਰ ਦੂਸਰੇ ਛੱਡਦੇ ਸੀ। ਹੂੰ, ਠੀਕ ਆ।
ਹੂੰ ਹੂੰ।
ਤੇ ਉਦੋਂ ਮੰਨ ਕੇ ਚੱਲ ਕਿੰਨੇ ਕੁ ਕਬੂਤਰ ਹੁੰਦੇ ਸੀ ਘਰੇ?
ਛੱਡ ਆਪਣੇ
ਆਉ ਆਪ ਸਾਰੇ ਘਰਾਂ ਖਿਡਾਰੀਆਂ ਦੇ ਹੀ ਕਿੰਨੇ ਕੁ ਕਬੂਤਰ ਰੱਖਦੇ ਹੁੰਦੇ ਸੀ?
ਕਬੂਤਰ ਦਾ ਹੁਣ ਪੰਦਰਾਂ ਤੈਨੂੰ ਦੱਸਿਆ, ਪੰਦਰਾਂ ਚੌਦਾਂ।
ਜਿਵੇਂ ਹੁਣ ਤਾਂ ਦੋ ਦੋ ਸੌ ਆ, ਹਰੇਕ ਦੇ ਚਾਰ ਚਾਰ ਖੁੱਡੇ ਆ, ਉਦੋਂ ਕਿੰਨੇ ਕੁ ਖੁੱਡੇ ਹੁੰਦੇ ਸੀ?
ਉਹ ਇੱਕ ਖੁੱਡਾ ਹੁੰਦਾ ਉਦੋਂ, ਇੱਕੋ ਹੀ ਖੁੱਡਾ ਹੁੰਦਾ ਅਗਲੇ ਦਾ, ਉਹੀ ਉਹੀ ਰੱਖਣੇ, ਉਹ ਛੇਤੀ ਕਬੂਤਰ, ਉਹ ਛੇਤੀ ਸਾਰਾ ਕੁਝ ਹੁੰਦਾ ਇਕੱਠੇ।
ਇੱਕੋ ਹੀ ਖੁੱਡਾ। ਹੂੰ ਹੂੰ। ਉਦੋਂ ਜੋੜੇ ਨਹੀਂ ਤੋੜਦੇ ਹੁੰਦੇ ਸੀ? ਜਿਵੇਂ ਹੁਣ ਤਾਂ ਲੋਕ ਜੋੜੇ ਤੋੜ, ਹੁਣ ਕਰਮਜੀਤ ਆ, ਇਹਦੇ ਕੋਲ ਚਾਰ ਪੰਜ ਖੁੱਡੇ ਨੇ, ਜਿਵੇਂ ਜੋੜੇ ਤੋੜ ਕੇ ਕਬੂਤਰੀਆਂ ਅੱਡ ਕਰਤੇ, ਕਬੂਤਰ ਅੱਡ ਕਰਤੇ, ਬੱਚੇ ਅੱਡ ਕਰਤੇ।
ਹੂੰ। ਕੋਈ ਕੋਈ ਨਹੀਂ ਕਰਦਾ, ਕੋ ਉਹ ਤਾਂ ਇਕੱਠੇ ਹੀ ਰਹਿੰਦੇ ਹੁੰਦੇ ਸਾਰੇ।
ਹੂੰ।
ਉਹਦਾ ਮੈਂ ਤਾਂ ਦੇਖੇ ਨੇ, ਕੋਈ ਨਹੀਂ ਜੋੜਾ ਤੋੜਿਆ ਕਿਸੇ ਨੇ।
ਉਦੋਂ ਜੀਆਂ ਜੂਆਂ ਵਾਲੀ ਕੀ ਦਾ ਕੀ ਗੱਲ ਕਰਦੇ ਹੁਣ ਤਾਂ ਜਿਵੇਂ ਜੀਆਂ ਜੂਆਂ ਨੂੰ ਗੋਲੀ ਲਾਉਂਦੇ ਨੇ, ਉਦੋਂ ਕੋਈ ਲਾਉਂਦੇ ਹੁੰਦੇ ਸੀ ਕੁਛ?
ਗੋ- ਗੋਲੀ ਦਾ ਕੋਈ ਕੋਈ ਨਾ ਕੋਈ ਗੋਲੀ ਲਾ ਆਂਦਾ ਸੀ, ਉਹ ਲਾਉਂਦੇ ਤੇ ਗੋਲੀ।
ਹੂੰ। ਜੀਆਂ ਤੋਂ ਉਦੋਂ ਕਿਹੜੀ ਗੋਲੀ ਲਾਉਂਦੇ ਸੀ?
ਹੂੰ। ਉਦੋਂ ਮੋਟਾਪਾ ਨੂੰ ਪਾਈ ਦਵਾਈ ਦੇ ਦਿੰਦੇ ਤੇ
ਕਿਹੜੀ ਦਿੰਦੇ ਸੀ?
ਗੋਲੀ ਹੈ ਕੋਈ ਖਾਨੀ ਕਿਹੜੀ ਗੋਲੀ ਆ, ਮੈਂ ਤਾਂ ਜਾਣਦਾ ਨਹੀਂ।
ਹੂੰ।
ਉਹ ਗੋਲੀ ਮੋਟਾਪਾ ਤੋਂ ਦਿੰਦੇ ਹੁੰਦੇ।
ਕਬੀਲਾ ਕਬੂਲਾ ਵੀ ਲਾਉਂਦੇ ਸੀ?
ਹੈਂ?
ਕਬੀਲਾ ਕਬੂਲਾ ਵੀ ਦੇ ਦਿੰਦੇ ਸੀ?
ਕਬੀਲਾ, ਹਾਂ, ਕਬੀਲਾ ਵੀ ਦੇ ਦਿੰਦੇ ਤੇ।
ਹੂੰ, ਸਹੀ ਗੱਲ ਹੈ।
ਹੂੰ
ਤੇ ਹੋਰ ਕ- ਜਦੋਂ ਲੋਹਗੜ੍ਹ ਬਾਜੀ ਜਿੱਤਦਾ ਤੂੰ, ਉਦੋਂ ਕਿਹੜੇ ਕਿਹੜੇ ਖਿਡਾਰੀ ਸੀ, ਯਾਦ ਨੇ?
ਹੂੰ ਹੂੰ। ਉਹ ਤਾਂ ਇੱਥੇ ਦੇ ਤੇ ਬੱਪਾ ਰਾਮਾਂ ਦੇ,
ਹੂੰ।
ਹੋਰ ਕਈ ਕਬੂਤਰ ਤੇ ਬੱਪਾ ਰਾਮਾਂ ਵਾਲਿਆਂ ਦਾ ਵੀ ਰਹਿ ਗਿਆ ਸੀ, ਸਾਡਾ ਵੀ ਰਹਿ ਗਿਆ ਸੀ, ਦੋਨੇ ਹੀ ਰਹਿ ਗਏ ਤੇ ਹੋਰ ਕਬੂਤਰਾਂ ਦੇ ਵਾਲਿਆਂ ਦੇ ਮੈਂ ਨਾਂ ਨਹੀਂ ਜਾਣਦਾ।
ਹੂੰ। ਹੂੰ।
ਮੈਂ ਤਾਂ ਲੋਹਗੜ੍ਹ ਗਿਆ ਹੀ ਘੰਟਾ ਇੱਕ ਸੀ, ਮੈਂ ਤਾਂ ਜਾਂਦਾ ਜੋ ਨਹੀਂ ਸੀ, ਉਹੀ ਜਾਂਦਾ ਸੀ,
ਹੂੰ। ਵੱਡਾ ਭਾਈ ਜਾਂਦਾ ਇਧਰ। ਉਹ ਘਰੇ ਕਬੂਤਰ ਜਿਹੜਾ ਬਾਜੀ ਨੂੰ ਤਿਆਰ ਕਰਦਾ ਸੀ, ਸਾਂਭਣਾ ਸੀ, ਕੌਣ ਸਾਂਭਦਾ ਸੀ?
ਉਹੀ ਆਪ ਹੀ ਸਾਂਭ ਲੈਂਦੀ।
ਉਹਨੂੰ ਆਉਂਦਾ ਸੀ ਸਾਂਭਣਾ?
ਹੂੰ।
ਉਹ ਕਿਤੋਂ ਸਿੱਖਿਆ ਸੀ ਸਾਂਭਣਾ?
ਉਹ ਆਪ ਹੀ ਬੱਚਾ ਨੂੰ ਪਤਾ ਲੱਗ ਗਿਆ ਉਹਨੂੰ, ਚਾਹੇ ਰਾਏ ਕੋਟਾ ਦੱਸ ਜਾਂਦੇ ਤੇ ਆ ਕੇ ਵੀ ਆਹ ਚੀਜ਼ ਦਿਓ, ਆਹ ਦਿਓ।
ਰੂੜੇ ਵਰਗੇ।
ਅੱਛਾ, ਠੀਕ ਆ। ਤੇ ਹੋਰ ਕੋਈ ਗੱਲਬਾਤ ਪੁਰਾਣੀ ਉਦੋਂ, ਕੋਈ ਪੁਰਾਣੀ ਗੱਲਬਾਤ ਜਿਹੜੀ ਅੱਜ ਨਾ ਹੁੰਦੀ ਹੋਵੇ?
ਉਹ ਤਾਂ ਉਹ ਤਾਂ ਹੁੰਦੀ।
ਹੋਰ ਪਤਾ ਨਹੀਂ।
ਉਦੋਂ ਲੜਦੇ ਲੁੜਦੇ ਤਾਂ ਨਹੀਂ ਹੁੰਦੇ ਸੀ ਕਬੂਤਰਾਂ ਪਿੱਛੇ? ਲੜਾਈ ਲੜੂਈ ਤਾਂ ਨਹੀਂ ਪੈਂਦੀ ਸੀ?
ਨਾ ਜੀ, ਰਾਮ ਰਾਮ ਕਰ, ਕੋਈ ਨਹੀਂ ਲੜਿਆ ਉਦੋਂ।
ਹੂੰ।
ਤਾਂ ਆਰਾਮ ਨਾਲ ਮੰਜਿਆਂ ਤੇ ਬਹਿ ਜਾਂਦੇ ਤੇ ਇੱਥੋਂ ਕਬੂਤਰ ਦੇਖੀ ਜਾਣੇ ਨੇ।
ਹੁਣ ਤਾਂ ਜਿਵੇਂ ਇੱਕ ਬਾਜੀ ਛੱਡਤੀ ਤਾਂ ਇਹ ਕਾਪੀ ਵਾਲਾ ਅੱਡਾ ਆਉਂਦਾ ਗਾ, ਉਹ ਚੈੱਕ ਕਰ ਕਰ ਦੱਸਦਾ। ਉਦੋਂ ਫਿਰ ਚੈੱਕ ਕੌਣ ਕਰਦਾ ਸੀ ਕਬੂਤਰ?
ਚੱਕਾ ਆਪ ਵਿੱਚੋਂ ਬੰਦੇ ਕਰ ਦਿੰਦੇ ਤੇ ਰਲ ਕੇ ਹੁਣ ਵੀ ਫਲਾਨੇ ਦਾ ਕਬੂਤਰ ਹੈ ਨਹੀਂ ਭਾਈ, ਦੇਖ ਲਓ, ਨਿਗਾਹ ਮਾਰ ਲਓ।
ਆਪਸ ਵਿੱਚ ਰਲ ਕੇ ਕਰ ਲੈਂਦੇ ਸੀ। ਠੀਕ ਆ। ਹਾਂ।
ਫਿਰ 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 ਕੱਟ ਕੱਟ ਦੇਣਾ।
ਹੂੰ ਹੂੰ। ਉਦੋਂ ਨਾਮ ਕੌਲੀਆਂ ਚਮਚੇ ਕੀ ਦਿੰਦੇ ਹੁੰਦੇ ਸੀ? ਕੋਈ ਦਿੰਦੇ ਸੀ ਕੁਛ ਕਿ ਨਹੀਂ?
ਨਾ ਨਾ ਉਹਨੂੰ ਕੋਈ ਨਹੀਂ ਸੀ ਉਦੋਂ ਹੈਗਾ।
ਹੂੰ।
ਹੂੰ, ਉਦੋਂ ਨਾਮ ਨਹੀਂ ਸੀ ਹੈਗਾ।
ਅੱਛਾ, ਉਹ ਤਾਂ ਬਸ ਜਿਹੜੇ ਪੈਸੇ ਇਕੱਠੇ ਹੋ ਗਏ ਉਹੀ ਨਾਮ ਸੀ।
ਹੂੰ। ਆਹ ਉਹੀ ਨਾਮ ਸੀ।
ਠੀਕ ਆ। ਤੇ ਉਦੋਂ ਮਤਲਬ ਆਪਸ ਵਿੱਚ ਹੀ ਕਾਪੀ ਵਾਲੇ ਬਣ ਜਾਂਦੇ ਸੀ ਉਹੀ ਆਪਸ ਵਿੱਚ।
ਆਪ ਆਪ ਵਿੱਚ ਹੀ, ਹਾਂ।
ਉਹ ਕਾ ਵਧੀਆ ਖਿਡਾਰੀਆਂ ਦਾ ਪੁਰਾਣੇ ਦਾ ਪਿਆਰ ਵਧੀਆ ਸੀ।
ਹੂੰ, ਹਾਂ।
ਇਹ
ਜਾਂ ਜਾਂ ਨਰਪੈ ਕੁਤਬੇ ਵਾਲਾ ਉਹ ਦੇਖਦਾ ਹੁੰਦਾ, ਉਹ ਦੱਸ ਦਿੰਦਾ ਸੀ ਵੀ ਫਲਾਨੇ ਦਾ ਕਬੂਤਰ ਹੈ ਨਹੀਂ ਭਾਈ, ਫਲਾਨੇ ਦਾ ਇਹ ਨਹੀਂ ਹੈਗਾ, ਵੀ ਨਿਗਾਹ ਮਾਰ ਲਓ।
ਹੂੰ ਹੂੰ ਹੂੰ। ਉਦੋਂ ਰੰਗ ਕਿੰਨਾ ਕੁ ਲਾਉਂਦੇ ਸੀ ਕਬੂਤਰਾਂ ਦੇ?
ਰੰਗ ਤਾਂ ਕੋਈ ਕਿਸੇ ਨੇ ਪੂਛ ਰੰਗ ਤੀ, ਕਿਸੇ ਨੇ ਪੱਲਾ ਰੰਗ ਤਾ।
ਹੂੰ। ਉਦੋਂ ਰੰਗ ਕਿਹੜੇ ਹੁੰਦੇ ਸੀ ਫਿਰ?
ਰੰਗ ਆਹੀ ਆ ਲਾਲ ਜਿਹਾ, ਲਾਲ ਦੇ ਤੇ ਵੱਛ ਦਾ
ਨਹੀਂ, ਕਿਹੜਾ ਰੰਗ ਹੁੰਦੇ ਸੀ? ਸਕੈਚ ਜਿਹੇ ਰੰਗ ਹੁੰਦੇ ਸੀ, ਕਿਹੜੇ ਹੁੰਦੇ ਸੀ, ਜਾਂ ਕੋਈ ਹੋਰ ਰੰਗ ਹੁੰਦੇ ਸੀ?
ਆਹੀ ਰੰਗ ਤੇ ਜਿਹੜੇ ਆ ਲਾਲ ਲੂਲ ਜਿਹੇ ਨੇ, ਜਾਂ ਹ- ਜਾਂ ਹਰਾ।
ਹੂੰ।
ਹਰਾ ਕਿਸੇ ਨੇ ਘੰਡ ਕਰਤਾ ਜਾਂ ਕਾਲਾ ਕਰਤਾ ਹਾਂ, ਜਾਂ ਪੂਛ ਰੰਗ ਤੀ ਕਾਲੀ ਕਰਤੀ ਪੂਛ।
ਬਾਹਲਾ ਨਹੀਂ ਲਵੇੜਦੇ ਸੀ। ਹੂੰ
ਹਾਂ, ਦੇਖ ਕੇ ਦੀ
ਹੂੰ ਹੂੰ। ਅੱਛਾ, ਫਿਰ ਕਬੂਤਰਾਂ ਨੂੰ ਜਦੋਂ ਐਂ ਬਾਬੇ ਧੰਨੇ ਵਰਗਿਆਂ ਦੇ ਸੁਭਾਅ ਕਿਹੋ ਜਿਹੇ ਸੀ?
ਸੰਭਾਲਦੇ ਤੇ ਪੂਰੇ ਸੰਭਾਲ।
ਨਹੀਂ ਨਹੀਂ, ਸੁਭਾਅ ਕਿਹੋ ਜਿਹਾ ਸੀ ਬਾਬੇ ਉਹਨਾਂ ਦਾ?
ਸੁਭਾਅ ਵਧੀਆ ਸੀ ਸੁਭਾਅ ਤਾਂ।
ਹਾਂ, ਨਰਮ ਸੀਗੇ?
ਹੂੰ, ਵਾਹ ਨਰਮ ਸੀ।
ਹੂੰ
ਚਾਹ ਧਰਾ ਲੈਂਦੇ ਘੁੱਟ, ਚਾਹ ਪੀ ਲੈਂਦੇ ਯਾਰ, ਚਾਹ ਧਰਾ ਲੈਂਦੇ ਘੁੱਟ।
ਹੂੰ, ਸਹੀ ਹੈ, ਸਹੀ ਆ।
ਹੂੰ, ਹੂੰ, ਹੂੰ।
ਉਦੋਂ ਪਾਣੀ ਪੂਣੀ ਹੁੰਦੇ ਸੀ ਉਦੋਂ ਫਿਰ? ਜਿਹੜਾ ਪਾਣੀ ਕਿੰਨੇ ਕਿੰਨੀਆਂ ਕੁ ਚੀਜ਼ਾਂ ਦਾ ਪਾਣੀ ਹੁੰਦਾ ਸੀ, ਪਤਾ ਕੁਛ ਲਿਖਿਆ ਹੁੰਦਾ ਸੀ ਉਦੋਂ?
ਲਿਖਿਆ ਉਹਦਾ ਚੀਜ਼ਾਂ ਭਾਈ ਅੱਠ ਦਸ ਹੁੰਦੀਆਂ ਇਕੱਠੀਆਂ।
ਅੱਛਾ।
ਕੌਲ ਡੋਡੇ ਭਾਵੇਂ ਦੇ ਮੇਰੇ ਤਾਂ ਹੁਣ ਯਾਦ ਨਹੀਂ ਹੈਗੇ।
ਹਾਂ ਹਾਂ।
ਕਈ ਕਈ ਚੀਜ਼ਾਂ ਹੁੰਦੀਆਂ।
ਅੱਛਾ, ਲਿਖ ਕੇ ਰੱਖਦੇ ਸੀ ਪਾਣੀ ਫਿਰ?
ਵਿੱਚ ਧਨੀਆ, ਧਨੀਆ ਵੀ ਪਾਉਂਦੇ ਤੇ ਠੰਡਾ ਹੁੰਦਾ ਕਹਿੰਦੇ।
ਹੂੰ। ਹਾਂ ਹਾਂ।
ਇੱਕ ਹੋਰ ਖਾਨੀ ਕੀ ਦੱਸਦੇ ਜੀ ਯਾਰ, ਮੇਰੇ ਹੁਣ ਯਾਦ ਨਹੀਂ ਆਉਂਦਾ।
ਚਲੋ ਉਮਰ ਦੇ ਹਿਸਾਬ ਨਾਲ ਬਈ ਹੋ ਜਾਂਦਾ ਹੈਗਾ। ਅੱਛਾ, ਲਿਖੀਆਂ ਹੁੰਦੀਆਂ ਸੀ ਚੀਜ਼ਾਂ ਉਦੋਂ?
ਹਾਂ, ਲਿਖੀਆਂ ਵੀ ਤੇ
ਉਹ ਸਾਂਭਿਆ ਵਾ ਪੇਜ ਫਿਰ ਜਿੱਥੇ ਲਿਖਿਆ ਵਾ, ਕੋਈ ਕਾਪੀ ਕੂਪੀ ਸਾਂਭੀ ਆ?
ਸਾਨੂੰ ਗੁਆ ਗੂਤੀਆਂ ਇਹਨਾਂ ਨੂੰ ਮੁੰਡਿਆਂ ਮੁੰਡੇ ਦੇ ਸਾਡੇ ਨੇ ਗੁਆ ਤੱਕ ਦੇਤੇ ਜਵਾਕਾਂ ਨੂੰ।
ਹੂੰ।
ਜਿੱਥੇ ਆ ਗਈ ਕਾਪੀ ਫਿਰ ਇਹਨੂੰ ਫੇਰ ਲਿਖਾ ਦਿਆਂਗੇ।
ਹੂੰ।
ਮੇਰੇ ਕੋਲ ਹੈਗਾ ਬਾਬਾ, ਲਿਖਾ ਗਿਆ ਸੀ।
ਹੈਗਾ ਬਸ ਫੇਰ।
ਹਾਂ।
ਜਿਹੜਾ ਤੁਹਾਡਾ ਭਾਈ ਸੀ ਉਹ ਤੋਂ ਕੌਣ ਸਿੱਖਿਆ ਫਿਰ ਗਾਹਾਂ? ਕੋਈ ਤੋਂ ਖੇਡ ਸਿੱਖਿਆ ਕੋਈ?
ਜਵਾਕ ਹੀ ਸਿੱਖੇ ਤੇ।
ਕੌਣ ਸਿੱਖਿਆ ਸੀ? ਕੋਈ ਹੈਗਾ ਬੰਦਾ ਜਿਹੜਾ ਪਿੰਡ ਦਾ ਸਿੱਖਿਆ?
ਕਹਿੰਦਾ ਉਹ ਦੇਲਾ ਬਣੀ ਵੀ ਦੋ ਤਿੰਨ ਜਵਾਕ ਹੋਈਏ ਉਹਦੇ ਤੇ ਕੀ ਉਹਦਾ
ਹੂੰ।
ਜੀਤ ਸੀ ਇੱਕ ਦਾ।
ਅਜੀਤ ਜੀਤ ਇੱਕ ਭਠੜਾ ਦਾ
ਹੂੰ। ਜੱਗਾ।
ਹੂੰ
ਜੱਗਾ,
ਹੂੰ।
ਉਹ ਵੀ ਸਿੱਖਿਆ ਸੀ।
ਉਹ ਵੀ ਸਿੱਖਿਆ ਸੀ।
ਹੂੰ
ਹੂੰ
ਠੀਕ ਆ।
ਹੂੰ।
ਆ ਕਰਮਜੀਤ ਹੁਣੀ ਵੀ ਸਿੱਖੇ ਨੇ ਬਾਬੇ ਤੋਂ ਵੱਡੇ ਤੋਂ।
ਇਹ ਤਾਂ ਕੋਲ ਹੀ ਰਿਹਾ ਹੈ,
ਹੂੰ ਹੂੰ
ਉਹ ਆਪਣਾ ਤਾਂ ਘਰ ਹੀ ਸੀ, ਆਪਣਾ ਤਾਂ ਉੱਥੇ ਖੇਤ ਵੀ ਵੱਟਣਾ ਵੱਟ
ਇਹ ਤਾਂ ਇੱਥੇ ਤਾਂ ਇੱਥੇ ਹੀ ਰਿਹਾ ਹੈ।
ਅੱਛਾ, ਛੋਟਾ ਹੁੰਦੇ ਇੱਥੇ ਰਹਿੰਦਾ ਸੀ।
ਇੱਥੇ ਹੀ ਉਹਨਾਂ ਕੋਲ ਜਦੋਂ ਅੱਜ ਕਬੂਤਰਾਂ ਕੋਲੇ ਆ ਜਾਣਾ, ਦੇਖਣ ਲੱਗ ਜਾਣੇ।
ਹੂੰ ਹੂੰ ਸਹੀ ਗੱਲ ਆ। ਤੇ ਬਹੁਤ ਬਹੁਤ ਧੰਨਵਾਦ ਬਈ ਬਾਬੇ ਨਾਲ। ਫਿਰ ਕਦੇ ਆਪਾਂ ਹੋਰ ਗੱਲਾਂ ਬਾਤਾਂ ਕਰਾਂਗੇ। ਬਾਬੇ ਦੇ ਕਬੂਤਰ ਹੁਣ ਵੀ ਰੱਖੇ ਨੇ, ਤੁਹਾਨੂੰ ਸ਼ੌਂਕ ਕਰਾਉਣੇ ਆਗੇ।
ਹੁਣ ਤਾਂ ਲੱਠੇ ਰੱਖੇ ਹੋਏ ਨੇ ਇਹਦੇ ਵਿੱਚ ਛ- ਚਰਚੇ ਤੇ।
ਹਾਂ
ਇਹ ਲੱਠੇ ਵੀ ਮਗਰੋਂ ਲਿਆਂਦੇ ਨੇ, ਪਹਿਲਾਂ ਛ- ਛੜਤੇ ਤੇ।
ਹਾਂ ਹਾਂ।
ਹੂੰ।
ਲੈ ਮਿੱਤਰਾ ਲਖਵੀਰਾ ਕਿਹੜਾ ਝਾਤੀ ਮਰਵਾ ਦੇ ਆ ਕਰੇ, ਸਾਰੇ ਸੁਪਰਸਟਾਰ ਆ। ਉਹ ਕਹਿੰਦੇ ਤਾਂ ਕਾਉਂਦੇ ਆਉਂਦੇ ਨੇ।
ਚਾਹ ਚਾਹ ਚੜਾ ਲੈਂਦੇ ਘੁੱਟ।
ਪੀ ਕੇ ਆਏ ਸੀ।
ਇਹ ਰਾਜਨ ਹੁਣੀ ਵੀ ਆਏ ਨੇ ਬਾਬਾ, ਕਹਿੰਦੇ ਰਾਜਨ ਹੁਣੀ
ਰਾਜ ਵੀ ਆਇਆ ਹੈ ਭਾਈ, ਆਇਆ ਆਇਆ, ਹਾਂ ਰਾਜ ਵੀ ਆਇਆ।
ਆਇਆ ਕਿ ਰਾਜਨ? ਹੂੰ ਉਹ ਜਿੱਤ ਗਿਆ ਸੀ, ਉਹ ਵੀ ਹਾਰ ਗਿਆ ਸੀ।
ਨਹੀਂ ਹਰ ਗਿਆ ਚੀਜ਼
ਸਹੀ ਗੱਲ ਹੈ। ਲੈ ਆ ਘਰੇ ਮਿੱਤਰੋ ਵੱਡੇ ਵੱਡੇ ਸੁਪਰਸਟਾਰ ਪੁਰਾਣੇ ਮਹਾਰਥੀ। ਹੂੰ ਜਿਹੜੇ ਜਸਵੀਰ ਬਾਦਲ ਹੁਣੀ ਨੇ ਉਹ ਬਾਅਦ ਚ ਉੱਠੇ ਨੇ ਉਹ ਤਾਂ ਹਨਾ,
ਮੇਰਾ ਬਾਅਦ ਆਏ ਨਹੀਂ, ਉਹ ਨਹੀਂ ਆਏ।
ਉਹ ਤਾਂ ਨਹੀਂ ਆਏ। ਹੂੰ ਤੇ ਵੱਡੇ ਵੱਡੇ ਰਾਜਨ ਵਰਗੇ, ਬਾਬੇ ਧੰਨੇ ਵਰਗੇ, ਹੋਰ ਪੁਰਾਣੇ ਰੂੜੇ ਕੇ ਰੂੜੇ ਹੁਣੀ, ਰਾਏਕੋਟ ਵਾਲੇ ਬਜ਼ੁਰਗ ਨੇ, ਸਿਆਣੇ ਖਿਡਾਰੀ ਨੇ, ਸਾਰੇ ਮਹਾਰਥੀ ਇੱਥੇ ਆਉਂਦੇ ਰਹੇ ਨੇ।
ਹੂੰ।
ਬਾਬਾ ਕਹਿੰਦਾ ਸ਼ੌਂਕ ਅੱਜ ਵੀ ਆ ਵੀ ਲੱਠੇ ਰੱਖੇ ਹੋਏ ਨੇ।
ਬਿੰਦਰ ਖੇਤ ਵਗ ਗਿਆ।
ਲੈ ਤੁਹਾਨੂੰ ਕਰਾਈਏ ਲੱਠਿਆਂ ਦਾ ਸ਼ੌਂਕ।
ਹਾਂ, ਸਪਰੇਅ ਕਰ
ਲਖਵੀਰੇ ਚੱਲ ਦਿਖਾਈਏ ਕਬੂਤਰ ਮਾੜਾ ਜੀ।
ਮੈਂ ਵੀ
ਲੈ ਵੀ ਕਰੋ ਬਾਬੇ ਦੇ ਕਬੂਤਰਾਂ ਦਾ ਸ਼ੌਂਕ ਮਿੱਤਰੋ। ਲੱਠੇ ਦੇਖੋ ਕਿੰਨੇ ਸੋਹਣੇ ਵਜੇ ਕਢਾਏ ਨੇ। ਲਖਵੀਰੇ ਕੈਮਰਾ ਸਹੀ ਮਰਵਾ ਕਰਾਂ।
ਨਹੀਂ ਹੋਇਆ।
ਹਾਂ, ਚੀਨੇ ਦੇ ਵਿੱਚ ਹੀ ਸ਼ੌਂਕ ਤਾਂ ਦੇਖੋ ਯਾਰ, ਉਮਰ ਦੇ ਹਿਸਾਬ ਨਾਲ ਥੋੜਾ ਜਿਹਾ ਵੱਟਾ ਪੈ ਜਾਂਦਾ। ਹੂੰ
ਹੂੰ।
ਰਾਜਾ ਜਿਹੜੇ ਰਾਤ ਨੂੰ ਦੇ ਤੇ ਦਾ ਭੈਣ ਦੇ ਮਰਦੇ ਬਚਾਤੇ, ਉਹ ਵੀ ਦੇ ਦਿੱਤੇ ਨਹੀਂ ਕਿੰਦੇ ਤੇ ਜਵਾਕ ਚੱਕ ਲਏ ਤੇ ਸਾਡੇ ਕਬੂਤਰ ਜਿਹੜੇ ਮਰਦੇ ਤੇ ਰਾਤ ਨੂੰ ਚੱਕ ਚੱਕ ਲਏ, ਡੇਪੇ ਡਿੱਗ ਪਏ ਡਿੱਗੇ ਵੀ।
ਤੇ ਕਰੋ ਸ਼ੌਂਕ ਮਿੱਤਰੋ, ਸੋਹਣੇ ਜਾਨਵਰ ਨੇ। ਹੂੰ ਅੱਛਾ। ਹਾਂ, ਜਿਹੜੇ ਰਾਤ ਨੂੰ ਡਿੱਗ ਪੈਂਦੇ ਸੀ।
ਹਾਂ, ਉਹ ਚੱਕ ਲਏ ਤੇ ਉਹ ਵੀ ਦੇ ਤੇ ਕਿਸੇ ਨੂੰ, ਕਿਹਨੂੰ ਦੇ ਤੇ ਨਹੀਂ।
ਹਾਂ ਹਾਂ ਹਾਂ
ਇੱਕ ਤਾਂ ਮਾ- ਮਾਰੀ ਮਾਰੀ ਜਾਣਾ ਸੀ ਬੱਚ ਘਰੇ ਆ ਕੇ ਵੀ ਆਏ ਡਿੱਗੀ ਆਏ।
ਹੂੰ
ਮੈਂ ਪਾਣੀ ਮਾੜਾ ਜਿਹਾ ਪਾਣੀ ਲਾਤਾ, ਮਾੜਾ ਜਿਹਾ ਮੂੰਹ ਨੂੰ, ਮੂੰਹ ਗਿੱਲਾ ਕਰਤਾ, ਫਿਰ ਬਿੰਦ ਕੇ ਬੈਠਾ ਰਿਹਾ।
ਹਾਂ
ਫਿਰ ਮੈਂ ਮੂੰਹ ਨੂੰ ਨਲਕੀ ਲਾ ਲਾਤੀ ਉਹ ਕੋਲੀ, ਫਿਰ ਪੀ ਲਿਆ, ਬਚ ਗਿਆ, ਬਚ ਗਿਆ।
ਹਾਂ। ਅੱਛਾ
ਬੜੇ ਕਬੂਤਰ ਉੱਡੇ,
ਅੱਛਾ, ਜਿਹੜੇ ਉਹਦੇ ਜ਼ੋਰ ਮਾਰਦੇ ਸੀ ਕਬੂਤਰ ਬਾਬਾ, ਜਿਹੜੇ ਉੱਡ ਕੇ ਬਾਹਲਾ ਜ਼ੋਰ ਮਾਰ ਦਿੰਦੇ ਸੀ, ਉਹਨੂੰ ਫਿਰ ਕਿਵੇਂ ਸਾਂਭਦੇ ਹੁੰਦੇ ਸੀ? ਉਦੋਂ ਕੀ ਦਿੰਦੇ ਹੁੰਦੇ ਸੀ?
ਕੁਛ ਨਹੀਂ ਦੇਣਾ ਹੁੰਦਾ ਕਬੂਤਰ ਨੂੰ, ਵਿੱਚ ਤਾਂ ਬਲੇਟ ਲੈਂਦੇ ਤੇ ਲੀੜੇ 'ਚ, ਗਿੱਲੇ 'ਚ ਨਹੀਂ ਬਲੇਟਦੇ ਤੇ ਸੁੱਕੇ 'ਚ ਹੀ।
ਗਿੱਲੇ ਕੱਪੜੇ 'ਚ? ਹਾਂ, ਸੁੱਕੇ ਕੱਪੜੇ 'ਚ।
ਹਾਂ, ਸੁੱਕੇ 'ਚ।
ਅੱਛਾ,
ਗਿੱਲੇ 'ਚ ਤਾਂ ਫਿਰ ਗਰਮ ਛੱਡ ਦਿੰਦੇ। ਹਾਂ, ਦੇਖੇ ਨੇ।
ਹਾਂ, ਗਿੱਲੇ 'ਚ ਫਿਰ ਗਰਮ ਸਰਦ ਹੋ ਜੇ, ਸਹੀ ਗੱਲ ਆ।
ਹਾਂ,
ਅੱਛਾ, ਫਿਰ ਉਹਨੂੰ ਕੀ ਕਰਦੇ ਸੀ ਗਿੱਲੇ ਕੱਪੜੇ?
ਉਹਨੂੰ ਬਿੰਦ ਝੱਟ ਰੱਖਣਾ, ਫਿਰ ਉਹਨੂੰ ਪਾਣੀ ਪੂਣੀ ਲਾ ਦੇਣਾ ਮਾੜਾ ਮੋਟਾ ਦੇ ਦੇਣਾ, ਜਾਂ ਗੁੜ ਰੱਖਣਾ ਕੋਲੇ, ਗੁੜ ਗਿੱਲਾ ਕਰਕੇ ਮਾੜਾ ਮੋਟਾ ਉਹ ਦੇ ਦੇਣਾ।
ਹਾਂ ਹਾਂ ਹੂੰ ਹੂੰ
ਉਹਦੇ ਨਾਲ ਸੰਘ ਲੋਟ ਹੋ ਜਾਂਦਾ ਸੀ ਉਹਦਾ।
ਗੁੜ ਸੀ ਜਿਹੜਾ ਉਹ ਬਣਿਆ ਵਾ ਹੁੰਦਾ ਸੀ, ਕੀ ਕੀ ਪਾਉਂਦੇ ਸੀ ਉਹ 'ਚ?
ਬਣਿਆ ਹੋਇਆ। ਉਸ ਦਾ ਜ਼ਿਆਦਾ ਦਾਲ ਚੂਲ ਚੀਨੀ ਪਾਉਣ ਤੇ ਹੋਰ ਕੁਛ ਨਹੀਂ।
ਹੂੰ
ਦਾਲ ਚੀਨੀ ਠੰਡੀ ਹੁੰਦੀ ਆ, ਗਰਮੈਸ਼ ਦੀ ਦੀ ਗਰਮੈਸ਼ ਹੁੰਦੀ ਆ ਉਹ।
ਹੂੰ।
ਉਹ ਰਗੜ ਕੇ ਲਵਟ ਮਾਰਨ ਲੱਗ ਜਾਂਦਾ ਸੀ ਉਹ ਗੁੜ ਫਿਰ।
ਅੱਛਾ, ਸਮੈਲ ਆਉਣ ਲੱਗਾ ਉਹਦਾ, ਆਉਣ ਲੱਗ ਜਾਂਦਾ ਸੀ, ਪਤਾ ਲੱਗਦਾ ਸੀ।
ਹਾਂ ਹਾਂ ਹਾਂ।
ਠੀਕ ਆ, ਸਹੀ ਹੈ, ਸਹੀ।
ਭਾਈ ਕਰਮ ਜੀ, ਤੁਹਾਡੇ ਲਈ ਤਾਂ ਸਾਰਾ ਕੁਝ ਪਿਆ ਹੋਣਾ ਇਹ ਬਾਪੂ ਦਾ ਪੁਰਾਣਾ ਜਿਹੜਾ ਇਹ ਪਾਣੀ ਹੈ ਜਾਂ ਕੋੜਾ, ਇਹ ਤਾਂ ਤੁਹਾਡੇ ਲਈ ਸਾਰਾ ਪਿਆ ਹੋਣਾ ਲਿਖਿਆ।
ਹੂੰ। ਹਾਂ ਹਾਂ, ਕਿਉਂ ਆਇਆ ਪਿੱਛੋਂ ਜਦੋਂ ਉਹ ਬਿਰਧ ਹੋ ਗਿਆ ਸੀ
ਹਾਂ,
ਹਾਂ
ਉਦੋਂ ਮੈਂ ਹੀ ਕਬੂਤਰ ਸਾਂਭੀ ਗਿਆ।
ਠੀਕ ਹੈ,
ਮੈਂ ਉੱਥੋਂ ਚੱਲ ਕੰਮ ਧੰਦਾ ਕਰ, ਕੰਮ ਛੱਟ ਦੀ ਮਹਾਰਾਜ ਦੀ ਕਿਰਪਾ ਨਾਲ ਚਲਾ ਕੇ ਇਹਨਾਂ ਨਾਲ ਸਾਡੀ ਘਰ ਵਾਲੀ ਗੱਲ ਹੀ ਆ ਪਹਿਲਾਂ ਤੋਂ ਹੀ।
ਹਾਂ
ਠੀਕ।
ਹੂੰ
ਚਲੋ ਇੱਥੇ ਆਪਾਂ ਨੂੰ ਰੋਕ ਟੋਕ ਨਹੀਂ ਸੀ, ਇੱਥੋਂ ਮੈਂ ਬਾਜੀਆਂ ਛੱਡੀ ਗਿਆ ਤੇ ਜਿੰਨੀਆਂ ਕੁ ਬਾਜੀਆਂ
ਇਹੀ ਸ਼ਾਮ ਮਗਰੋਂ ਤਾਂ ਇਹੀ ਸ਼ਾਮ ਦਾ ਰਿਹਾ ਫਿਰ।
ਹੂੰ
ਹਾਂ।
ਉਦੋਂ ਜਦੋਂ ਪੜ੍ਹਦੇ ਪੁੜ੍ਹਦੇ ਸੀ ਇੱਥੋਂ ਛੱਡੀ ਗਏ।
ਹੂੰ
ਇਹਨਾਂ ਨੇ ਅੱਜ ਤੱਕ ਬਾਈ ਪੰਦਰਾਂ ਸਾਲ ਬਾਜੀ ਕਰਾਈ ਆ, ਪੰਦਰਾਂ ਜੇਠ ਦੀ। ਇਹ ਬਜ਼ੁਰਗ ਦੇ ਭਾਈ ਨੇ ਇਹ ਨੇ ਇਹਨਾਂ ਨੇ ਅੱਜ ਲੋਕਾਂ ਦਾ ਇੰਨੇ ਰੋਟੀ ਦੇ ਕੱਟ ਲਓ, ਐਂ ਕੱਟ ਲਓ, ਇਹ ਬੰਦਿਆਂ ਨੇ ਇੱਕ ਰੁਪਈਆ ਨਹੀਂ ਬਈ ਕੱਟਿਆ ਕਿਸੇ ਤੋਂ।
ਹੂੰ ਹੂੰ ਹਾਂ। ਪੁਰਾਣੇ ਖਿਡਾਰੀਆਂ ਨੇ, ਪੁਰਾਣੇ ਖਿਡਾਰੀ ਫਿਰ ਆਉਂਦੇ ਰਹੇ ਨੇ।
ਹਾਂ ਹਾਂ, ਨਾ ਕਿਸੇ ਨੇ ਰੌਲਾ ਗੋਲਾ ਪਾਇਆ, ਐਵੇਂ ਤੈਨੂੰ ਝੂਠ ਮਰਾਂ।
ਪੱਕੀਆਂ ਡੇਟਾਂ ਹੁੰਦੀਆਂ ਸੀ ਬਾਜੀ ਦੀਆਂ।
ਪੱਕੀ ਆ ਪੰਦਰਾਂ ਹਾੜ ਦੀ ਆ ਜੇਠ ਦੀ।
ਅੱਛਾ ਬਾਈ ਕਰਮਜੀਤ, ਜਿਵੇਂ ਪਹਿਲਾਂ ਵਾਲਾ ਬਾਬੇ ਨੇ ਉਹਨਾਂ ਨੂੰ ਪਾਣੀ ਲਿਖਾਤਾ ਸੀ ਇਹਨਾਂ ਦੇ ਭਾਈ ਨੇ, ਉਹਦਾ ਫਿਰ ਹੁਣ ਜਿਵੇਂ ਹੁਣ ਤਾਂ ਚੀਜ਼ਾਂ ਲੋਕ ਬਾਹਲੀਆਂ ਪਾਈ ਜਾਂਦੇ ਨੇ, ਉਹ ਤਾਂ ਘੱਟ ਕੁ ਚੀਜ਼ਾਂ ਦਾ ਹੀ ਪਾਣੀ ਹੋਊ ਉਹ ਤਾਂ।
ਹੂੰ। ਬਈ ਬਾਹਲਾ ਫਰਕ ਨਹੀਂ, ਉਹ ਪਾਣੀ ਵੀ ਪਾਣੀ ਵਧੀਆ ਨੇ ਉਹ। ਕਹਿੰਦਾ ਨੂੰ ਐਵੇਂ ਆਪਾਂ ਗੱਪ ਮਾਰੀ ਜਾਈਏ ਬਈ ਉਹ ਪਾਣੀ ਕੁਛ ਨਹੀਂ ਹੋਣ ਵਾਲੇ ਆ, ਵਧੀਆ ਪਾਣੀ ਆ ਉਹ।
ਹੂੰ। ਹਾਂ ਹਾਂ ਹਾਂ, ਉਹ ਤਾਂ ਗਰਮੀ ਵੀ ਵੱਧ ਸੀ ਨਾ ਫਿਰ।
ਹਾਂ।
ਤੇ ਧੰਨਵਾਦ ਬਾਬਾ ਤੇਰਾ।
ਚਾਹ ਤਾਂ ਜਦ ਘੁੱਟ ਪਿਲਾ ਮੈਂ।
ਨਾ ਨਾ ਨਾ, ਧੰਨਵਾਦ, ਤੂੰ ਪੁਰਾਣੀ ਜਾਣਕਾਰੀ ਦਿੱਤੀ, ਧੰਨਵਾਦ। ਤੇਰੀ ਵੀਡੀਓ ਪਾਵਾਂਗੇ ਨੈਟ ਤੇ। ਹਾਂ, ਯਾਦਾਂ ਰਹਿੰਦੀਆਂ ਨੇ। ਧੰਨਵਾਦ।